ਇਹ ਗੱਲ ਬਿਲਕੁਲ ਸਹੀ ਹੈ ਕਿ ਤੁਹਾਡਾ ਕਲੇਮ ਕੋਈ ਰਿਜੈਕਟ ਨਹੀਂ ਹੋਇਆ, ਖਾਸ ਕਰਕੇ ਸੁਪਰ ਵੀਜ਼ੇ ਦੀ ਜਦੋਂ ਮੈਂ ਗੱਲ ਕਰਦਾ ਸੀ?
ਸਾਡਾ ਇਹ ਹੁੰਦਾ ਵੀ ਇਹ ਨਹੀਂ ਵੀ ਫਟਾਫਟ ਨੂੰ ਕੋਟ ਦਿਓ, ਤੈਨੂੰ ਪ੍ਰਾਈਸ ਦਿਓ ਵੀ ਠੀਕ ਹੈ ਜੀ, ਆਹ ਉਹ ਕਹਿੰਦੇ ਵੀ ਕਰ ਦਿਓ, ਨਿਬੇੜ ਦਿਓ, ਨਹੀਂ। ਪਰ ਸਾਨੂੰ ਹੁੰਦਾ ਵੀ ਅਸੀਂ ਉਹਨਾਂ ਨੂੰ ਚਾਰ ਵਾਰੀ, ਪੰਜ ਵਾਰੀ, ਸਾਡੀ ਸਾਰੀ ਟੀਮ ਨੂੰ ਹਦਾਇਤ ਹੈ ਵੀ ਪੁੱਛੋ ਵੀ ਵਾਕਿਆ ਹੀ ਕੋਈ ਜੇ ਨਹੀਂ ਪਤਾ ਹੁੰਦਾ ਕਿ ਮਤਲਬ ਕੋਈ ਦਵਾਈ ਚੇਂਜ ਹੋ ਗਈ, ਘਟ ਗਈ, ਵੱਧ ਗਈ। ਕਈ ਵਾਰੀ ਇਹ ਵਿਟਾਮਿਨ ਵੀ ਲੈਂਦੇ ਨੇ, ਉਹਦੇ ਕਰਕੇ ਵੀ ਕਲੇਮ ਡਿਕਲਾਈਨ ਹੋ ਜਾਂਦਾ, ਵੀ ਇਹ ਚੀਜ਼ਾਂ ਸਾਨੂੰ ਪੁੱਛੋ। ਫਿਰ ਅਸੀਂ ਉਹੀ ਚੀਜ਼ਾਂ ਉਹਨਾਂ ਨੂੰ ਪੁੱਛਦੇ ਹਾਂ, ਕਿਉਂਕਿ ਸਾਨੂੰ ਵੀ ਪੀਸ ਆਫ ਮਾਈਂਡ ਆ, ਕਿਉਂਕਿ ਸਾਨੂੰ ਸ਼ਾਮਾਂ ਨੂੰ ਇਹ ਪ੍ਰੋਬਲਮ ਨਹੀਂ ਹੈਗੀ ਵੀ ਅਸੀਂ ਉਹਨਾਂ ਨੂੰ ਇਹ ਚੀਜ਼ ਆਫਰ ਕੀਤੀ, ਉਹਨਾਂ ਆਹ ਚੀਜ਼ ਲਈ ਤੇ ਕੱਲ੍ਹ ਨੂੰ ਕਲੇਮ ਡਿਕਲਾਈਨ ਹੋਏ। ਸਾਨੂੰ ਪਤਾ ਅਸੀਂ ਆਪਦਾ ਡਿਊ ਡਿਲੀਜੈਂਸ ਸਾਰਾ ਕੁਝ ਕੀਤਾ, ਉਹਨਾਂ ਨੇ ਸਾਨੂੰ ਸਾਰਾ ਕੁਝ ਕਰੈਕਟ ਇਨਫੋਰਮੇਸ਼ਨ ਦਿੱਤੀ ਹੈ। ਉਹ ਤੋਂ ਬਾਅਦ ਸਵਾਲ ਹੀ ਨਹੀਂ ਉੱਠਦਾ।
ਕ੍ਰਿਟੀਕਲ ਤੇ ਡਿਸੇਬਿਲਿਟੀ ਦੇ ਵਿੱਚ ਅੰਤਰ ਕੀ ਹੈ ਦੋਨਾਂ ਦੇ ਵਿੱਚ? ਕ੍ਰਿਟੀਕਲ ਕਰਾਣੀ ਕਿਉਂ ਜ਼ਰੂਰੀ ਹੈ, ਡਿਸੇਬਿਲਿਟੀ ਕਰਾਣੀ ਕਿਉਂ ਜ਼ਰੂਰੀ ਹੈ, ਜਾਂ ਦੋਨਾਂ ਚੋਂ ਇੱਕ ਕਰ ਲਈਏ?
ਜੇ ਕਿਸੇ ਨੂੰ ਕ੍ਰਿਟੀਕਲ ਇਲਨੈਸ ਹੋ ਜਾਂਦੀ, ਕੋਈ ਵੀ ਬਿਮਾਰੀ, ਆਪਾਂ ਜਿੱਦਾਂ ਕਹਿੰਦੇ ਨਾਮੁਰਾਦ ਬਿਮਾਰੀ, ਕੋਈ heart attack, Alzheimer, kidney failure, cancer, ਕੋਈ ਸਵੀਅਰ ਬਰਨ ਹੋ ਜਾਂਦਾ, ਲਾਸ ਆਫ ਲਿੰਬ ਹੋ ਗਿਆ, ਉਦੋਂ ਕੰਪਨੀ ਟੈਕਸ ਫ੍ਰੀ ਕੈਸ਼ ਪੈਸੇ ਦੇ ਦਿੰਦੀ ਹੈ।
Tax free?
Tax free. ਫਿਰ ਬਿਮਾਰੀ ਵੀ ਸੌਖੀ ਲੰਘ ਜਾਂਦੀ, ਜਦੋਂ ਵੀ ਪਤਾ ਵੀ ਕਿਸ਼ਤਾਂ ਦੀ ਕੋਈ ਚਿੰਤਾ ਨਹੀਂ, ਫਿਰ ਬੰਦਾ ਬਿਮਾਰੀ ਨੂੰ ਵੀ ਨੱਪ ਲੈਂਦਾ, ਫਿਰ ਸਾਰਾ ਕੁਝ ਸੌਖਾ ਹੋ ਜਾਂਦਾ। ਇਸ ਕਰਕੇ ਵੀ ਸਾਨੂੰ ਪਤਾ ਵੀ ਜਦੋਂ ਔਖਾ ਘੜੀ ਆ ਗਈ, ਫਿਰ ਕ੍ਰਿਟੀਕਲ ਇਲਨੈਸ ਸਾਡੇ ਵਾਸਤੇ ਹੈਗੀ।
ਜੇ ਲਾਈਫ ਇੰਸ਼ੋਰੈਂਸ ਕਰਾਈ ਵੀ ਹੈ, ਉਹਦੇ 'ਚ ਕੋਈ ਲਿੰਬ ਚਲਾ ਜਾਂਦਾ, ਲੱਤ ਨਿਕਲ ਗਈ, ਬਾਂਹ ਚਲੀ ਗਈ, ਅੱਖ ਚਲੀ ਗਈ, ਉਹਦੇ ਨਾਲ ਨਹੀਂ ਮਿਲਦਾ?
ਜਿਹੜੀ ਕ੍ਰਿਟੀਕਲ ਆ ਬਿਮਾਰੀਆਂ ਵਾਸਤੇ ਆ। ਫਿਰ ਜਦੋਂ ਡਿਸੇਬਿਲਿਟੀ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਹੈ ਤੁਸੀਂ ਡਿਸਏਬਲ ਹੋ ਗਏ, ਤੁਸੀਂ ਕੰਮ ਤੇ ਨਹੀਂ ਜਾ ਸਕਦੇ, ਤੁਹਾਡਾ ਜਿਹੜਾ ਪੇ ਚੈੱਕ ਹੈ ਉਹ ਪ੍ਰੋਟੈਕਟ ਕੀਤਾ ਹੋਇਆ, ਭਾਵੇਂ ਘਰੇ ਸੱਟ ਲੱਗ ਗਈ, ਬਾਹਰ ਸੱਟ ਲੱਗ ਗਈ, ਕੋਈ ਸਿਕਨੈਸ ਹੋ ਗਈ, ਉਹ ਫਿਰ ਮੰਥਲੀ ਪੈਸੇ ਮਿਲਦੇ ਰਹਿੰਦੇ ਨੇ ਡਿਸੇਬਿਲਿਟੀ ਦੇ ਵਿੱਚ।
ਕੰਮ ਤੇ ਸੱਟ ਵੱਜਦੀ ਹੈ ਤੇ ਮੈਡੀਕਲ ਵਾਲੇ 75% ਤੁਹਾਡੀ ਜਿਹੜੀ ਮਹੀਨੇ ਦੀ ਇਨਕਮ ਹੈ, ਉਸ ਹਿਸਾਬ ਨਾਲ ਦਿੰਦੇ ਆ। ਡਿਸੇਬਿਲਿਟੀ ਦੇ ਵਿੱਚ 75% ਹੀ ਮਿਲਦੇ ਆ?
ਕਈ ਵਾਰੀ 90% ਤਾਂ ਵੀ ਕਵਰ, ਡਿਪੈਂਡਿੰਗ ਸਿਚੁਏਸ਼ਨ ਕੀ ਹੈਗੀ। ਪਰ ਹੁਣ ਇਹ ਵੀ ਜੇ ਤੁਸੀਂ ਆਪਦੀ ਪਰਸਨਲ ਡਿਸੇਬਿਲਿਟੀ ਇੰਸ਼ੋਰੈਂਸ ਲਈ ਹੋਈ ਹੈ, ਹੁਣ ਇਹ ਵੀ ਕੰਮ ਤੇ ਸੱਟ ਲੱਗ ਗਈ, ਫਿਰ ਉਹ ਦੇਖਦੇ ਨੇ ਵੀ ਤੁਹਾਨੂੰ ਜੇ ਐਗਜ਼ਾਮਪਲ ਜੇ ਕੋਈ 4000 ਬਣਾਉਂਦਾ, ਵਰਕ ਸੇਫ ਨੇ 3000 ਦੇ ਦਿੱਤਾ, ਜੇ ਇੱਧਰੋਂ 2000 ਦੀ ਕਰਾਈ ਹੋਈ, ਇੱਧਰੋਂ 2 ਨਹੀਂ ਮਿਲਣਾ, ਫਿਰ ਤਾਂ 5 ਮਿਲ ਗਿਆ ਬੰਦੇ ਨੂੰ, ਵੱਧ ਮਿਲ ਗਿਆ ਜਿੰਨੇ ਬਣਾਉਂਦਾ। 1000 ਇੱਧਰੋਂ ਮਿਲ ਜਾਣਾ, ਵੀ ਬੰਦੇ ਦੇ 100% ਪੈਸੇ ਮਿਲ ਗਏ ਜਿੰਨੇ ਉਹਨੂੰ ਕਮਾਉਂਦਾ ਸੀ।
Sanjha TV ਤੇ ਬਿਜ਼ਨਸ ਕਨੈਕਟ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ।
ਖਾਸ ਕਰਕੇ ਇਹਨਾਂ ਦਿਨਾਂ ਵਿੱਚ ਮੇਰਾ ਯਤਨ ਹੁੰਦਾ ਹੈ, ਕਿਉਂਕਿ ਸਿੱਖ ਹੈਰੀਟੇਜ ਮੰਥ ਚੱਲ ਰਿਹਾ ਹੈ, ਇਹਦੇ ਵਿੱਚ ਕੋਈ ਨਾ ਕੋਈ ਖਾਸ ਸ਼ਖਸੀਅਤ ਜਿਨ੍ਹਾਂ ਨੇ ਪੰਜਾਬੀਆਂ ਦਾ, ਭਾਰਤੀਆਂ ਦਾ ਤੇ ਖਾਸ ਕਰਕੇ ਆਪਣੀ ਕਮਿਊਨਿਟੀ ਦੇ ਵਿੱਚ ਨਾਮ ਉੱਚਾ ਕੀਤਾ ਹੈ, ਉਹਨਾਂ ਨਾਲ ਗੱਲਬਾਤ ਕਰਕੇ ਕੁਝ ਆਨੰਦ ਹੀ ਅਲੱਗ ਆਉਂਦਾ ਹੈ, ਕਿਉਂਕਿ ਹਰ ਵਿਅਕਤੀ ਚਾਹੁੰਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਕੁਝ ਨਾ ਕੋਈ ਇਹੋ ਜਿਹੀ ਅਚੀਵਮੈਂਟ ਕਰਾਂ ਜਿਹਦੇ ਵਿੱਚ ਮੇਰਾ ਦੁਨੀਆ ਭਰ ਦੇ ਵਿੱਚ ਨਾਮ ਬਣੇ। ਪਰ ਇਹ ਹਰੇਕ ਦੇ ਕਿਸਮਤ ਜਾਂ ਭਾਗਾਂ ਦੇ ਵਿੱਚ ਨਹੀਂ ਹੁੰਦਾ, ਕਿਉਂਕਿ ਤੁਹਾਡੀ ਕੀਤੀ ਹੋਈ ਸਖਤ ਮਿਹਨਤ, ਦਿਆਨਤਦਾਰੀ ਕਈ ਵਾਰੀ ਤੁਹਾਨੂੰ ਇੱਥੇ ਤੱਕ ਪਹੁੰਚਾ ਦਿੰਦੀ ਹੈ ਕਿ ਜਿਹੜੇ ਟੌਪ 10 ਨਹੀਂ ਬਲਕਿ ਟੌਪ 1% ਜਿਹੜੇ ਇੰਸ਼ੋਰੈਂਸ ਬ੍ਰੋਕਰੇਜ ਨੇ, ਉਹਨਾਂ ਦੇ ਵਿੱਚੋਂ ਇੱਕ ਇਹੋ ਜਿਹਾ ਨਾਮ ਥੋੜ੍ਹੇ ਟਾਈਮ ਦੇ ਵਿੱਚ ਨਾਮਣਾ ਖੱਟਣਾ, ਇਹ ਹਰੇਕ ਜਣੇ ਖਣੇ ਦਾ ਕੰਮ ਨਹੀਂ। ਮੈਂ ਕਈ ਵਾਰੀ ਜ਼ਿਕਰ ਕਰਦਾ ਹੁੰਨਾ ਕਿ ਜਦੋਂ ਪੁਰਾਣੇ ਸਮਿਆਂ ਦੇ ਵਿੱਚ, ਪੁਰਾਣੇ ਕੀ ਅਜੇ ਥੋੜ੍ਹਾ ਇੱਕ ਦਹਾਕਾ ਪਿੱਛੇ ਚਲੇ ਜਾਓ ਤੇ ਉਸ ਤੋਂ ਪਹਿਲਾਂ ਸੁਪਰ ਵੀਜ਼ੇ ਤੇ ਕੋਈ ਪੇਰੈਂਟਸ ਆਉਂਦੇ ਸੀ, 10-10 ਹਜ਼ਾਰ ਡਾਲਰ ਇੰਸ਼ੋਰੈਂਸ ਦਾ ਲੱਗ ਜਾਂਦਾ ਸੀ। ਤੇ ਲਗਾਤਾਰ ਇਸ ਮਹੀਨੇ ਸਿੱਖ ਹੈਰੀਟੇਜ ਮੰਥ ਹੋਣ ਕਰਕੇ ਜਿਹੜੇ ਟੌਪ 1% ਇੰਸ਼ੋਰੈਂਸ ਬ੍ਰੋਕਰੇਜ ਦੇ ਵਿੱਚੋਂ, ਮੇਰੀ ਮੁਰਾਦ ਜਿਹਨਾਂ ਨਾਲ ਅੱਜ ਇੰਟਰਵਿਊ ਕਰ ਰਹੇ ਹਾਂ, ਮੈਂ ਗੱਲਬਾਤ ਕਰ ਰਿਹਾ ਹਾਂ, ਉਹਨਾਂ ਨੂੰ ਕੰਪਨੀਆਂ ਵੱਡੀਆਂ ਨੇ ਇਹ ਮੌਕਾ ਦਿੱਤਾ ਕਿ ਹੁਣ 10-10 ਹਜ਼ਾਰ ਨਹੀਂ ਬਲਕਿ ਹਜ਼ਾਰ ਤੋਂ ਵੀ ਥੱਲੇ, ਯਾਨੀ ਕਿ 922 ਡਾਲਰ ਸਾਲਾਨਾ ਭਰ ਕੇ ਤੁਸੀਂ ਆਪਣੇ ਪੇਰੈਂਟਸ ਨੂੰ, ਵਡੇਰਿਆਂ ਨੂੰ ਕੈਨੇਡਾ ਦੇ ਵਿੱਚ ਬੁਲਾ ਕੇ ਉਹਨਾਂ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ, ਜੇ ਉਹਨਾਂ ਦੀ ਉਮਰ 60 ਸਾਲ ਤੇ ਉਸ ਤੋਂ ਥੱਲੇ ਹੈ। ਮੇਰੀ ਮੁਰਾਦ ਹੈ ਸਰਦਾਰ ਪਰਮਿੰਦਰ ਸਿੰਘ ਥਿੰਦ, ਥਿੰਕ ਇੰਸ਼ੋਰੈਂਸ ਵਾਲੇ, ਇੰਸ਼ੋਰੈਂਸ ਦੇ ਬਾਦਸ਼ਾਹ ਪਰਮਿੰਦਰ ਸਿੰਘ ਥਿੰਦ ਜੀ। ਸਭ ਤੋਂ ਪਹਿਲਾਂ ਬਿਜ਼ਨਸ ਕਨੈਕਟ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਇਸ ਤੋਂ ਪਹਿਲਾਂ ਕਿ ਮੈਂ ਵਿਸ਼ੇ ਦੀ ਗੱਲਬਾਤ ਕਰਾਂ, ਸਿੱਖ ਹੈਰੀਟੇਜ ਮੰਥ ਹੈ ਔਰ ਤੁਹਾਡੀ ਸ਼ਮੂਲੀਅਤ ਅੱਜਕੱਲ੍ਹ ਬੜੀ ਮੈਂ ਫੰਕਸ਼ਨਾਂ ਦੇ ਵਿੱਚ ਦੇਖ ਰਿਹਾ, ਵੱਡੀ ਤਾਦਾਦ ਦੇ ਵਿੱਚ ਕਮਿਊਨਿਟੀ ਦੇ ਵਿੱਚ ਤੁਸੀਂ ਵਿਚਰਦੇ ਹੋ। ਜਦੋਂ ਕਿਉਂਕਿ ਬਹੁਤੀ ਲੋਕ ਸੁਣਦੇ ਆ ਪ੍ਰੋਗਰਾਮ, ਦੇਖਦੇ ਆ, ਵਾਰ-ਵਾਰ ਮੈਂ ਭਾਵੇਂ ਸਮਝਾਉਣਾ ਵੀ ਹਾਂ ਪਰ ਗੱਲ ਕਈ ਵਾਰੀ ਖਾਨੇ 'ਚ ਪੈਂਦੀ ਨਹੀਂ। ਉਹ ਕਹਿੰਦੇ ਜੀ MDRT round the table award ਕੀ ਹੈ, ਕਿਵੇਂ ਮਿਲਦਾ ਹੈ? ਜੇ ਮੈਂ ਕੱਲ੍ਹ ਇੰਸ਼ੋਰੈਂਸ ਦੀ ਕੰਪਨੀ ਖੋਲ੍ਹ ਲਾਂ, ਮੈਨੂੰ ਵੀ 10 ਸਾਲਾਂ 'ਚ ਮਿਲ ਜਾਏਗਾ? ਦੱਸਿਓ ਤਾਂ ਥੋੜ੍ਹਾ ਜਿਹਾ।
MDRT ਇੱਕ ਸੰਸਥਾ ਹੈਗੀ ਸਾਰੇ ਦੁਨੀਆ ਦੇ ਵਿੱਚ।
ਦੁਨੀਆ ਦੇ ਵਿੱਚ?
ਹਾਂਜੀ, MDRT million dollar round table ਕਹਿੰਦੇ ਆਪਾਂ ਉਹਨੂੰ। ਉਹਦੇ 'ਚ ਬੇਸਿਕਲੀ ਕੋਈ ਵੀ ਜਿਹੜਾ ਫਾਈਨੈਂਸ਼ੀਅਲ ਇੰਡਸਟਰੀ ਨਾਲ ਜੁੜਿਆ ਉਹਦਾ ਮੈਂਬਰ ਬਣ ਸਕਦਾ। ਮੈਂਬਰ ਬਣਦਾ ਹੈ ਵੀ ਤੁਸੀਂ ਉਹਦੇ 'ਚ ਐਥੀਕਲੀ ਤੁਸੀਂ ਕਿੱਦਾਂ ਵਧੀਆ ਕੰਮ ਕਰ ਸਕਦੇ ਹੋ, ਤੁਸੀਂ ਦੁਨੀਆ ਤੋਂ ਡਿਫਰੈਂਟ ਡਿਫਰੈਂਟ ਐਡਵਾਈਜ਼ਰ ਆਉਂਦੇ, ਤੁਸੀਂ ਇੱਕ ਦੂਜੇ ਤੋਂ ਕੀ ਕੁਝ ਸਿੱਖ ਸਕਦੇ ਹੋ, ਤੇ ਜਿਹੜੇ ਆਉਣ ਵਾਲੇ ਆ ਉਹਨਾਂ ਵਾਸਤੇ ਤੁਸੀਂ ਜਿਹੜੇ ਇਸ ਬਿਜ਼ਨਸ 'ਚ ਆਉਣਾ ਚਾਹੁੰਦੇ ਆ ਉਹਨਾਂ ਤੋਂ ਤੁਸੀਂ ਹੱਥ ਫੜ ਕੇ ਸਹੀ ਤਰੀਕੇ ਨਾਲ ਬਿਜ਼ਨਸ ਕਿੱਦਾਂ ਕਰਨਾ ਚਾਹੀਦਾ ਹੈ ਤੇ ਤੁਸੀਂ ਉਹਨਾਂ ਨੂੰ ਸਿਖਾਉਂਦੇ ਹੋ। ਤੇ ਬੇਸਿਕਲੀ ਉਹ ਸੰਸਥਾ ਹੈਗੀ। ਉਹ ਤੋਂ ਬਾਅਦ ਜੇ ਉਹਦੇ ਵਿੱਚ ਵੀ ਪੌੜੀਆਂ ਹੈਗੀਆਂ ਨੇ, ਫਿਰ ਉਹ ਤੋਂ ਬਾਅਦ ਮੈਂਬਰ ਕੋਈ ਵੀ ਬਣ ਸਕਦਾ। ਉਹ ਤੋਂ ਬਾਅਦ ਆਉਂਦਾ ਕੋਰਟ ਦਾ ਟੇਬਲ। ਕੋਰਟ ਦਾ ਜਿੱਦਾਂ ਡਾਲਰ 'ਚ ਕੁਆਟਰ ਆ ਗਿਆ, ਉਹਨੂੰ ਕੋਰਟ ਦਾ ਟੇਬਲ ਕਹਿੰਦੇ ਨੇ। ਜਦੋਂ ਤੁਸੀਂ ਮਿਲੀਅਨ ਡਾਲਰ ਦਾ ਤੁਸੀਂ ਬਿਜ਼ਨਸ ਕਰਦੇ ਹੋ, ਉਹਨੂੰ ਫਿਰ ਕਹਿੰਦੇ top of the table award. ਤੇ ਉਹਨੂੰ ਹੈ ਫਿਰ ਤੁਸੀਂ ਆਪਦੇ ਖਿੱਤੇ ਵਿੱਚ ਤੁਸੀਂ ਫਿਰ 1% ਐਲੀਟ ਐਡਵਾਈਜ਼ਰ ਜਿਹੜੇ ਆ ਜਾਂਦੇ ਨੇ ਸਾਰੀ ਦੁਨੀਆ ਦੇ ਵਿੱਚ, ਜਿਹੜੇ ਇੱਥੋਂ ਤੱਕ ਬਿਜ਼ਨਸ ਕੀਤਾ ਉਹਨਾਂ ਨੂੰ, ਫਿਰ ਉਹਨਾਂ ਨੂੰ ਟੌਪ ਦਾ ਟੇਬਲ ਅਵਾਰਡ ਨਾਲ ਸਨਮਾਨਿਤ ਕਰਦੇ।
ਮੈਂ ਤਾਂ ਸਮਝੀ ਜਾਂਦਾ ਸੀ ਵੀ BC ਦੇ ਵਿੱਚ ਜਾਂ ਵੈਨਕੂਵਰ ਦੇ ਵਿੱਚ ਹੀ ਆ, ਤੁਸੀਂ ਕੈਨੇਡਾ ਵੀ ਪਾਰ ਕਰਕੇ ਦੁਨੀਆ ਭਰ ਦੇ ਇੰਸ਼ੋਰੈਂਸ।
ਹਾਂਜੀ, ਬਿਲਕੁਲ, ਸਾਰੀ ਦੁਨੀਆ ਦੇ ਵਿੱਚ ਸਿਰਫ 1% ਐਡਵਾਈਜ਼ਰ ਨੇ ਜਿਹੜੇ MDRT, ਭਾਵੇਂ ਕਿਸੇ ਵੀ ਦੁਨੀਆ 'ਚ, ਭਾਵੇਂ ਇੰਡੀਆ ਤੋਂ ਨੇ, ਸਿੰਗਾਪੁਰ ਤੋਂ ਨੇ, ਆਸਟ੍ਰੇਲੀਆ ਤੋਂ ਨੇ, ਉਹ ਸਾਰੇ ਉੱਥੇ ਆ। ਹੁਣ ਆਪਣੇ ਐਤਕੀ ਵੈਂਕੂਵਰ 'ਚ ਉਹਨਾਂ ਦੀ ਜਿਹੜੀ ਹੋਣੀ ਹੈ, ਮਤਲਬ ਜੂਨ ਜਾਂ ਜੁਲਾਈ ਦੇ ਵਿੱਚ ਉਹਨਾਂ ਸਮਿਟ ਹੋਣੀ ਹੈ ਤੇ ਐਤਕੀ ਵੈਂਕੂਵਰ 'ਚ ਹੈ ਤੇ ਆਪਣੇ ਸ਼ਹਿਰ ਨੂੰ ਮਾਣ ਜਾਂਦਾ ਵੀ ਜਦੋਂ ਇਹ it's gonna be the first time ਇੱਥੇ ਵੈਂਕੂਵਰ 'ਚ ਹੋਣੀ ਹੈ।
ਸਮਿਟ। ਵਾਹ ਜੀ ਵਾਹ, ਧੰਨਵਾਦ, ਤੁਸੀਂ ਕਲੀਅਰ ਕਰਤਾ ਹੈ। ਮੈਨੂੰ ਇੱਕ ਬੰਦਾ ਕਹਿਣ ਲੱਗਾ, ਨਹੀਂ ਭਾਜੀ, ਇੱਦਾਂ ਨਹੀਂ ਮਿਲਦੇ ਅਵਾਰਡ, ਇੰਡੀਆ ਤੋਂ ਬਾਈ ਜੀ ਗਿੱਦੜ ਸਿੰਘ ਹੀ ਲੈ ਕੇ ਆਏ ਹੋਣੇ ਨੇ, ਉਹਨਾਂ ਦਾ ਚੈੱਕ ਕਰਿਓ ਕੋਟ। ਮੈਂ ਕਿਹਾ ਜੀ ਮੈਂ ਕੋਟ ਚੈੱਕ ਕੀਤਾ ਇੱਕ ਵਾਰੀ, ਚੈੱਕ ਹੀ ਚੈੱਕ ਹੁੰਦੇ ਨੇ, ਉਹ 'ਚ ਗਿੱਦੜ ਸਿੰਘ ਹੀ ਨਹੀਂ ਮੈਨੂੰ ਲੱਭੀ। ਸੋ ਇਹਦਾ ਮਤਲਬ ਹੈ ਕਿ ਮਿਹਨਤ ਨਾਲ ਮਿਲਦੇ ਆ ਅਵਾਰਡ।
ਹਾਂਜੀ, ਬਿਲਕੁਲ, ਕਿਉਂਕਿ ਇਹ ਵੀ ਮਿਹਨਤ ਨਾਲ ਤੁਹਾਨੂੰ ਕੰਮ ਵੀ ਵਧੀਆ ਕਰਨਾ ਪੈਂਦਾ ਕੰਮ, ਕਿਉਂਕਿ ਉਹਦੇ 'ਚ ਵੀ ਤੁਹਾਨੂੰ ਬੈਕਗ੍ਰਾਉਂਡ ਵੀ ਤੁਹਾਡੀ ਦੇਖਦੇ, ਸਾਰੀਆਂ ਚੀਜ਼ਾਂ ਵੀ ਦੇਖਦੇ, ਵਾਕਿਆ ਤੁਸੀਂ ਕਲੀਨ ਬਿਜ਼ਨਸ ਕਰ ਰਹੇ ਹੋ, ਕੋਈ ਤੁਹਾਡੇ ਕੋਈ ਕੰਪਨੀ ਤੁਹਾਡੇ ਇਹ ਤਾਂ ਨਹੀਂ ਕੋਈ ਤੁਹਾਡੇ ਅਗੇਂਸਟ ਵੀ ਤੁਸੀਂ ਬਿਜ਼ਨਸ ਨਹੀਂ ਵਧੀਆ ਲਿਖਦੇ, ਕਿਉਂਕਿ ਜਦੋਂ ਵਧੀਆ ਬਿਜ਼ਨਸ ਲਿਖਦੇ, ਕੰਪਨੀਜ਼ ਵੀ ਤੁਹਾਡੇ ਵਾਸਤੇ ਸਪੈਸ਼ਲ ਇੱਕ ਅੰਡਰਰਾਈਟਰ ਦੇ ਦਿੰਦੀਆਂ। ਤੁਹਾਡਾ ਜਦੋਂ ਬਿਜ਼ਨਸ ਜਾਂਦਾ, ਤੁਹਾਨੂੰ ਪਹਿਲ ਦਿੰਦੇ ਨੇ ਵੀ ਉਹ ਦੇਖਦੇ ਵਾਕਿਆ ਹੀ ਇਹ ਬਿਜ਼ਨਸ ਕਿੰਨੀ ਛੇਤੀ ਤੁਹਾਡਾ ਪ੍ਰੋਸੈਸ ਹੋ ਕੇ ਕਲਾਇੰਟ ਦੀ ਫਾਈਲ ਨਿਕਲੇ, ਉਹ ਚੀਜ਼ਾਂ ਦਾ ਵੀ ਫਰਕ ਪੈਂਦਾ।
ਕਿਉਂਕਿ ਇੰਟਰਨੈਸ਼ਨਲ ਟੀਵੀ ਦੇ ਉੱਤੇ ਤੁਸੀਂ ਗੱਲਬਾਤ ਕਰ ਰਹੇ ਹੋ, ਕਈ ਵਾਰੀ ਮੇਰੇ ਕੋਲ ਡਾਕਟਰ ਹੁੰਦੇ ਆ ਨਾ, ਜਦੋਂ ਡਾਕਟਰ ਕਦੇ ਵੀ ਗਰੰਟੀ ਨਹੀਂ ਲੈਂਦਾ। ਡਾਕਟਰ ਕਦੇ ਵੀ ਮੇਰੇ ਕੋਲ, ਮੈਂ ਹੁਣ ਨਾਮ ਨਹੀਂ ਲਵਾਂਗਾ, ਡਾਕਟਰ ਆਉਂਦੇ ਤੇ ਮੈਂ ਉਹਨਾਂ ਨੂੰ ਪੁੱਛਦਾ ਜੀ ਕਿਵੇਂ ਇਲਾਜ ਸ਼ਰਤੀ ਹੈ? ਕਹਿੰਦੇ ਜੀ ਇਲਾਜ ਸ਼ਰਤੀ ਨਹੀਂ ਹੁੰਦਾ, ਅਸੀਂ ਗਰੰਟੀ ਨਹੀਂ ਲੈ ਸਕਦੇ, ਅਸੀਂ ਕੋਸ਼ਿਸ਼ ਕਰਦੇ ਹਾਂ। ਪਰ ਪਿਛਲੇ ਵਾਰੀ ਜਿਹੜੀ ਤੁਹਾਡੇ ਨਾਲ ਗੱਲਬਾਤ ਹੋਈ, ਉਹਦੇ ਥੱਲੇ ਸ਼ਾਇਦ ਤੁਸੀਂ ਪੜ੍ਹਿਆ ਵੀ ਹੋਣਾ ਹੈ, ਉਹ ਸੱਜਣ ਦਾ ਫੋਨ ਵੀ ਆਇਆ ਨਿਊਯਾਰਕ ਤੋਂ ਕਿਸੇ ਦਾ। ਉਹ ਕਹਿੰਦੇ ਵੀ ਤੁਸੀਂ ਕਹਿ ਰਹੇ ਹੋ ਵੀ ਜਿੰਨੇ ਵੀ ਇਹਨਾਂ ਦੇ ਕਲੇਮ ਗਏ ਨੇ, ਕਲੇਮ ਰਿਜੈਕਟ ਨਹੀਂ ਹੋਇਆ, ਇਹ ਕਿਵੇਂ ਹੋ ਸਕਦਾ? ਉਹ ਕਹਿੰਦੇ ਵੀ ਇਹ ਪੋਸੀਬਲ ਨਹੀਂ ਹੈ। ਇਹ ਗੱਲ ਬਿਲਕੁਲ ਸਹੀ ਹੈ ਕਿ ਤੁਹਾਡਾ ਕਲੇਮ ਕੋਈ ਰਿਜੈਕਟ ਨਹੀਂ ਹੋਇਆ, ਖਾਸ ਕਰਕੇ ਸੁਪਰ ਵੀਜ਼ੇ ਦੀ ਜਦੋਂ ਮੈਂ ਗੱਲ ਕਰਦਾ ਸੀ?
ਹਾਂਜੀ, ਬਿਲਕੁਲ, ਉਹਦਾ ਕਾਰਨ ਇਹ ਹੁੰਦਾ ਜੀ, ਚਲੋ ਸਾਨੂੰ ਇਹ ਨਹੀਂ ਹੈਗਾ ਬਿਜ਼ਨਸ ਜਿਹੜਾ ਆ ਗਿਆ ਹੁਣ, ਚਲੋ ਮਾਰਕੀਟਿੰਗ ਕਰਦੇ ਆ ਹਰੇਕ ਥਾਂ ਤੇ, ਸੋਸ਼ਲ ਮੀਡੀਆ ਤੇ, ਟੀਵੀ ਤੇ, ਹੁਣ ਤੁਹਾਡੇ ਨਾਲ ਆਉਂਦੇ ਆ ਵੀ ਲੋਕ ਸਾਨੂੰ ਫੋਨ ਕਰਦੇ ਜਦੋਂ ਵੀ, ਸਾਡਾ ਇਹ ਵੀ ਹੈ ਵੀ ਜਦੋਂ ਕੋਈ ਫੋਨ ਕਰਦਾ, ਉਸ ਤੋਂ ਬਾਅਦ ਫੋਨ ਤੋਂ ਫੋਨ ਬੈਕ ਨਹੀਂ ਕਰਦੇ ਉਹਨਾਂ ਨੂੰ। ਹੁਣ ਜਦੋਂ ਕੋਈ ਇਨਫੋਰਮੇਸ਼ਨ ਚਾਹੁੰਦਾ ਵੀ ਸਾਨੂੰ, ਸਾਡਾ ਇਹ ਹੁੰਦਾ ਵੀ ਇਹ ਨਹੀਂ ਵੀ ਫਟਾਫਟ ਨੂੰ ਕੋਟ ਦਿਓ, ਤੈਨੂੰ ਪ੍ਰਾਈਸ ਦਿਓ ਵੀ ਠੀਕ ਹੈ ਜੀ, ਆਹ ਉਹ ਕਹਿੰਦੇ ਵੀ ਕਰ ਦਿਓ, ਨਿਬੇੜ ਦਿਓ, ਨਹੀਂ। ਪਰ ਸਾਨੂੰ ਹੁੰਦਾ ਵੀ ਅਸੀਂ ਉਹਨਾਂ ਨੂੰ ਚਾਰ ਵਾਰੀ, ਪੰਜ ਵਾਰੀ, ਸਾਡੀ ਸਾਰੀ ਟੀਮ ਨੂੰ ਹਦਾਇਤ ਹੈ ਵੀ ਪੁੱਛੋ ਵੀ ਵਾਕਿਆ ਹੀ ਕੋਈ ਜੇ ਨਹੀਂ ਪਤਾ ਹੁੰਦਾ ਕਿ ਮਤਲਬ ਕੋਈ ਦਵਾਈ ਚੇਂਜ ਹੋ ਗਈ, ਘਟ ਗਈ, ਵੱਧ ਗਈ। ਕਈ ਵਾਰੀ ਇਹ ਵਿਟਾਮਿਨ ਵੀ ਲੈਂਦੇ ਨੇ, ਉਹਦੇ ਕਰਕੇ ਵੀ ਕਲੇਮ ਡਿਕਲਾਈਨ ਹੋ ਜਾਂਦਾ, ਵੀ ਇਹ ਚੀਜ਼ਾਂ ਸਾਨੂੰ ਪੁੱਛੋ। ਫਿਰ ਅਸੀਂ ਉਹੀ ਚੀਜ਼ਾਂ ਉਹਨਾਂ ਨੂੰ ਪੁੱਛਦੇ ਹਾਂ। ਪੁੱਛਣ ਤੋਂ ਬਾਅਦ ਸਾਨੂੰ ਇਹ ਪਤਾ ਲੱਗਦਾ ਵੀ ਜਦੋਂ ਜਿਹੜੀ ਫਾਊਂਡੇਸ਼ਨ ਇੰਨੀ ਸਟਰੋਂਗ ਹੋ ਗਈ ਵੀ ਕੱਲ੍ਹ ਨੂੰ ਕਲੇਮ ਇਸੇ ਕਰਕੇ ਡਿਕਲਾਈਨ ਹੋ, ਕਿਉਂਕਿ ਜਦੋਂ ਪੁੱਛਿਆ ਹੀ ਨਹੀਂ ਕੁਛ, ਤੇ ਦੱਸਿਆ ਹੀ ਨਹੀਂ ਕੁਛ, ਤਾਂ ਫਿਰ ਆਬਵੀਅਸਲੀ ਹੁਣ ਜੇ ਕੋਈ ਰਾਹ ਜਾਣਾ, ਸਾਨੂੰ ਪਤਾ ਹੀ ਨਹੀਂ ਰਾਹ ਕਿਹੜਾ ਜਾਣਾ, ਅਸੀਂ ਨਾ ਰਾਹ ਪੁੱਛਿਆ, ਨਾ ਅਸੀਂ ਗੂਗਲ 'ਚ ਪਾਇਆ, ਨਾ ਅਸੀਂ ਸਾਨੂੰ ਪਤਾ ਹੀ ਨਹੀਂ ਕਿਹੜੇ ਪਾਸੇ, ਐਵੇਂ ਸੜਕ ਤੇ ਪੈ ਗਏ ਹਾਂ ਜਿੱਧਰ ਨੂੰ ਐਂ ਨੂੰ। ਕਈ ਵਾਰੀ ਤੁੱਕਾ ਲੱਗ ਵੀ ਜਾਂਦਾ, ਸਹੀ ਥਾਂ ਪਹੁੰਚ ਜਾਈਏ ਵੀ ਜੇ ਸਾਨੂੰ ਪਤਾ ਹੀ ਨਹੀਂ ਕਿੱਧਰ ਨੂੰ ਜਾਣਾ। ਸਾਨੂੰ ਜੇ ਪ੍ਰੋਪਰ ਗਾਈਡੈਂਸ ਹੈਗੀ, ਸਾਨੂੰ ਪਤਾ ਵੀ ਆਹ ਰੋਡ ਤੋਂ ਜਾਣਾ, ਅੱਗੇ ਸੱਜੇ ਜਾਣਾ, ਖੱਬੇ ਜਾਣਾ, ਡੈਸਟੀਨੇਸ਼ਨ ਤੇ ਪਹੁੰਚ ਜਾਣਾ, ਫਿਰ ਸੁਖਾਲਾ ਹੋ ਗਿਆ। ਉਹੀ ਹੈ ਵੀ ਇਹ ਚੀਜ਼ਾਂ ਕਰਕੇ ਫਰਕ ਪੈਂਦਾ ਕਲੇਮ ਤੇ।
ਤੁਹਾਨੂੰ ਪਤਾ ਨਾ, ਸਰਕਾਰਾਂ ਨੇ ਹੁਣ ਰੂਲ ਸਖਤ ਕਰਤੇ ਵੀ ਜਿਹਨਾਂ ਨੇ ਮੌਰਗੇਜ ਲੈਣੀ ਹੁੰਦੀ ਸੀ, ਮੌਰਗੇਜ ਬ੍ਰੋਕਰ ਦੇਸੀ ਕਿਸੇ ਕੋਲ ਚਲੇ ਗਏ, ਉਹਨੇ ਕਿਹਾ ਵੀ ਕੋਈ ਨਹੀਂ, ਆਹ ਪੇਪਰ ਬਣਾ ਲਾ, ਬਣਾ ਲਾ, ਜਾਅਲੀ ਨੇ, ਮੈਂ ਕਹਿ ਦੇਣਾ ਵੀ ਆਹ ਇੰਨੀ ਇਨਕਮ ਹੈਗੀ ਆ। ਹੁਣ ਤੁਹਾਨੂੰ ਪਤਾ ਵੀ ਸੀਆਰਏ ਨਾਲ ਕਨੈਕਟ ਹੋ ਰਿਹਾ ਸਿੱਧਾ ਹੀ। ਸੀਆਰਏ ਦੇਖੇਗਾ ਕਿ ਉਹਦੀ ਇਨਕਮ ਇੰਨੀ ਹੈ, ਫਿਰ ਵੈਰੀਫਾਈ ਕਰਕੇ ਉਹਦੀ ਮੌਰਗੇਜ ਹੋਏਗੀ, ਕੋਈ ਪ੍ਰੋਬਲਮ ਨਹੀਂ ਹੋਣੀ। ਇਹਦਾ ਮਤਲਬ ਤੁਸੀਂ ਪਹਿਲਾਂ ਹੀ ਸੀਆਰਏ ਵਾਲੇ ਕੰਮ ਸਾਰੇ ਪਹਿਲਾਂ ਹੀ ਕਰ ਲਏ ਕਿ ਜਿਹੜੀ ਇਨਕੁਆਰੀ ਹੈ ਸਹੀ ਤਰੀਕੇ ਨਾਲ ਕਰਕੇ ਐਗਜ਼ੈਕਟ ਇਨਫੋਰਮੇਸ਼ਨ ਜਦੋਂ ਭਰੋਗੇ ਤੁਸੀਂ ਉਹਨਾਂ ਕਾਗਜ਼ਾਂ ਦੇ ਵਿੱਚ, ਤੇ ਡਿਕਲਾਈਨ ਹੋਣ ਦਾ ਮਤਲਬ ਹੀ ਕੋਈ ਨਹੀਂ।
ਹਾਂਜੀ ਬਿਲਕੁਲ, ਕਿਉਂਕਿ ਸਾਨੂੰ ਵੀ ਪੀਸ ਆਫ ਮਾਈਂਡ ਆ, ਕਿਉਂਕਿ ਸਾਨੂੰ ਸ਼ਾਮਾਂ ਨੂੰ ਇਹ ਪ੍ਰੋਬਲਮ ਨਹੀਂ ਹੈਗੀ ਵੀ ਅਸੀਂ ਉਹਨਾਂ ਨੂੰ ਇਹ ਚੀਜ਼ ਆਫਰ ਕੀਤੀ, ਉਹਨਾਂ ਆਹ ਚੀਜ਼ ਲਈ ਤੇ ਕੱਲ੍ਹ ਨੂੰ ਕਲੇਮ ਡਿਕਲਾਈਨ ਹੋਏ। ਸਾਨੂੰ ਪਤਾ ਅਸੀਂ ਆਪਦਾ ਡਿਊ ਡਿਲੀਜੈਂਸ ਸਾਰਾ ਕੁਝ ਕੀਤਾ, ਉਹਨਾਂ ਨੇ ਸਾਨੂੰ ਸਾਰਾ ਕੁਝ ਕਰੈਕਟ ਇਨਫੋਰਮੇਸ਼ਨ ਦਿੱਤੀ ਹੈ। ਉਹ ਤੋਂ ਬਾਅਦ ਸਵਾਲ ਹੀ ਨਹੀਂ ਉੱਠਦਾ, ਕਿਉਂਕਿ ਫਿਰ ਸਾਰਾ ਕੁਝ ਸੁਖਾਲਾ ਹੋ ਗਿਆ। ਕੰਪਨੀ ਇੱਕ ਕੰਟਰੈਕਟ ਹੈ, ਕੰਪਨੀ ਨੂੰ ਪਤਾ ਵੀ ਤੁਸੀਂ ਜੇ ਹੁਣ ਜੇ ਸਿਹਤ ਠੀਕ ਹੈ, ਚੀਜ਼ ਸਸਤੀ ਹੈ, ਜੇ ਸਿਹਤ ਢਿੱਲ ਮੱਠ ਹੈ ਤਾਂ ਮਹਿੰਗੀ ਵਾਲੀ ਅਸੀਂ ਪਾਲਿਸੀ ਲਈ ਹੋਈ, ਇਸੇ ਕਰਕੇ ਲਈ ਹੋਈ ਹੈ। ਫਿਰ ਉਹਦੇ 'ਚ ਵੀ ਆ ਜਾਂਦਾ ਵੀ ਕਿੰਨੇ ਚਿਰ ਤੋਂ ਸਟੇਬਲ ਹੈ। ਫਿਰ ਜਿਹੜੀ ਸਹੀ ਕੰਪਨੀ ਹੈ, ਇਹ ਨਹੀਂ ਵੀ ਹੁਣ ਸਸਤੇ ਵਾਲੀ ਹੈ ਤਾਂ ਉੱਥੇ ਸਾਰੇ ਨਹੀਂ ਢੁਕਦੇ। ਹੁਣ ਉਹਦੇ 'ਚ ਕਈ ਚੀਜ਼ਾਂ ਨਹੀਂ ਹੁੰਦੀਆਂ, ਫੋਨ ਤੇ ਇੰਟਰਵਿਊ ਤੁਸੀਂ ਕਰ ਸਕਦੇ ਆ, ਐਕਸੀਡੈਂਟਲ ਡੈਥ ਹੈਗੀ ਹੈ ਜਾਂ ਡੈਂਟਲ ਕਵਰੇਜ ਹੈ, ਸਾਰੀਆਂ ਚੀਜ਼ਾਂ ਜਾਂ ਰੇਟ ਨੇ ਸਾਨੂੰ ਪ੍ਰੋ ਰੇਟਡ ਲੱਗਦੇ, ਇਹ ਸਾਰੀਆਂ ਚੀਜ਼ਾਂ ਸਾਨੂੰ ਦੱਸਦੇ ਵੀ ਕਿੱਥੇ ਢੁਕਦੀ ਹੈ। ਜਦੋਂ ਕਲਾਇੰਟ ਦੇ ਪੈਸੇ ਬਚਦੇ ਨੇ ਤੇ ਕਵਰੇਜ ਵਧੀਆ ਹੋ ਗਈ, ਫਿਰ ਆਪਣੇ ਆਪ ਹੀ ਕੋਈ ਸਾਰਾ ਕੁਝ ਵਧੀਆ, ਸਾਰੇ ਖੁਸ਼ ਨੇ।
ਅੱਛਾ, ਇੱਕ ਜਿਹੜਾ ਆਮ ਕਰਕੇ ਸਵਾਲ ਪੁੱਛਿਆ ਜਾਂਦਾ ਹੈ, ਕਿਉਂਕਿ ਜਦੋਂ ਗੱਲਬਾਤ ਕਰੀਦੀ ਨਾ ਕ੍ਰਿਟੀਕਲ ਇੰਸ਼ੋਰੈਂਸ, ਉਹ ਪੁੱਛਦੇ ਆ ਵੀ ਕ੍ਰਿਟੀਕਲ ਤੇ ਡਿਸੇਬਿਲਿਟੀ ਦੇ ਵਿੱਚ ਅੰਤਰ ਕੀ ਹੈ ਦੋਨਾਂ ਦੇ ਵਿੱਚ? ਕ੍ਰਿਟੀਕਲ ਕਰਾਣੀ ਕਿਉਂ ਜ਼ਰੂਰੀ ਹੈ, ਡਿਸੇਬਿਲਿਟੀ ਕਰਾਣੀ ਕਿਉਂ ਜ਼ਰੂਰੀ ਹੈ, ਜਾਂ ਦੋਨਾਂ ਚੋਂ ਇੱਕ ਕਰ ਲਈਏ ਦੋਨਾਂ ਦਾ ਕੰਮ ਹੀ ਸਰ ਜਾਂਦਾ, 2 ਇਨ 1 ਆ ਜਾਂਦੀ ਹੈ?
ਹਾਂਜੀ, ਕ੍ਰਿਟੀਕਲ ਇਲਨੈਸ ਹੈ, ਜਿੱਦਾਂ ਨਾਂ ਹੈ ਜੀ ਕ੍ਰਿਟੀਕਲ, ਜੇ ਕਿਸੇ ਨੂੰ ਕ੍ਰਿਟੀਕਲ ਇਲਨੈਸ ਹੋ ਜਾਂਦੀ, ਕੋਈ ਵੀ ਬਿਮਾਰੀ, ਆਪਾਂ ਜਿੱਦਾਂ ਕਹਿੰਦੇ ਨਾਮੁਰਾਦ ਬਿਮਾਰੀ, ਕੋਈ heart attack, Alzheimer, kidney failure, cancer, ਕੋਈ ਸਵੀਅਰ ਬਰਨ ਹੋ ਜਾਂਦਾ, ਲਾਸ ਆਫ ਲਿੰਬ ਹੋ ਗਿਆ, ਉਦੋਂ ਕੰਪਨੀ ਟੈਕਸ ਫ੍ਰੀ ਕੈਸ਼ ਪੈਸੇ ਦੇ ਦਿੰਦੀ ਹੈ।
Tax free.
Tax free. ਜੇ ਕਿਸੇ ਨੇ ਲੱਖ ਡਾਲਰ ਦੀ ਕਵਰੇਜ ਕਰਾਈ ਹੈ, ਉਹਨਾਂ ਨੂੰ ਲੱਖ ਡਾਲਰ ਮਿਲ ਜਾਣਾ, 50,000 50,000। ਇਹ ਹੈ ਵੀ ਆਪਣੇ ਇਲਾਜ ਤਾਂ ਫ੍ਰੀ, ਆਪਾਂ ਫਿਰ ਸੋਚਦੇ ਹਾਂ ਵੀ ਇਲਾਜ ਤਾਂ ਫ੍ਰੀ, ਸਾਨੂੰ ਕ੍ਰਿਟੀਕਲ ਕਾਹਤੋਂ ਸਾਨੂੰ ਚਾਹੀਦੀ ਹੈ?
ਹਾਂ, ਮੈਂ ਉਹੀ ਸਵਾਲ ਪੁੱਛਣ ਲੱਗਾ ਸੀ। ਹਾਂਜੀ।
ਪਰ ਉਹਦਾ ਕਾਰਨ ਇਹ ਹੈਗਾ ਵੀ ਜੇ ਐਗਜ਼ਾਮਪਲ ਕੋਈ ਹੁਣ ਲੱਖ ਡਾਲਰ ਬਣਾਉਂਦਾ ਤੇ ਹੁਣ ਜਦੋਂ ਬਿਮਾਰੀ ਹੁੰਦੀ ਘਰੇ, ਨਿਆਣਾ ਬਿਮਾਰ ਹੋ ਜਾਂਦਾ, ਇੱਕ ਇੱਕ ਜਣੇ ਨੂੰ ਘਰੇ ਰਹਿਣਾ ਪੈਂਦਾ। ਹੁਣ ਨਿਆਣਿਆਂ ਨੂੰ ਕਿੱਥੇ ਛੱਡ ਕੇ ਜਾਵੇਂ? ਜਾਂ ਡੇ ਕੇਅਰ ਛੱਡਾਂਗੇ ਜਾਂ ਕੰਮ ਤੋਂ ਛੁੱਟੀ ਲੈਣੀ ਪੈਣੀ, ਨਿਆਣੇ ਦੇ ਕੋਲੇ ਰਹਿਣਾ ਪੈਣਾ। ਉੱਦਾਂ ਹੀ ਜੇ ਇੱਕ ਪਰਿਵਾਰ ਦਾ ਮੈਂਬਰ ਜੇ ਸਿੱਕ ਹੋ ਜਾਂਦਾ, ਠੀਕ ਨਹੀਂ ਹੈਗਾ, ਦੂਜੇ ਨੂੰ ਨਾਲ ਰਹਿਣਾ ਪੈਂਦਾ। ਹੁਣ ਇਹ ਵੀ ਇਨਕਮ ਤਾਂ ਘਟ ਗਈ, ਹੁਣ ਇੱਕ ਬਿਮਾਰੀ ਦਾ ਜ਼ੋਰ ਪੈ ਗਿਆ, ਇੱਕ ਬਿੱਲਾਂ ਦਾ ਜ਼ੋਰ ਪੈ ਗਿਆ। ਉਹ ਜਿਹੜੀ ਚੀਜ਼ ਸਾਨੂੰ ਜਦੋਂ ਕ੍ਰਿਟੀਕਲ ਇਲਨੈਸ ਹੈ, ਉਹ ਚੀਜ਼ਾਂ ਸਾਨੂੰ ਸੁਖਾਲਾ, ਇਹੋ ਜਿਹੀ ਜਿਹੜੀ ਔਖੀ ਘੜੀ ਹੈ, ਸਾਨੂੰ ਸੁਖਾਲਾ ਕਰ ਦਿੰਦੀ ਹੈ। ਹੁਣ ਇਹੀ ਹੈ ਵੀ ਜੇ ਲੱਖ ਦੀ ਕਰਾਈ ਹੈ, ਲੱਖ ਟੈਕਸ ਫਰੀ ਮਿਲ ਗਿਆ। ਹੁਣ ਐ ਵੀ ਉਹੀ 1.5 ਲੱਖ ਵਰਗਾ ਹੋ ਗਿਆ। ਹੁਣ ਐ ਵੀ ਸਾਨੂੰ ਪਤਾ ਵੀ ਸਾਲ ਹੈ, ਫਿਰ ਬਿਮਾਰੀ ਵੀ ਸੌਖੀ ਲੰਘ ਜਾਂਦੀ। ਜਦੋਂ ਪਤਾ ਵੀ ਕਿਸ਼ਤਾਂ ਦੀ ਕੋਈ ਚਿੰਤਾ ਨਹੀਂ, ਫਿਰ ਬੰਦਾ ਬਿਮਾਰੀ ਨੂੰ ਵੀ ਨੱਪ ਲੈਂਦਾ, ਫਿਰ ਸਾਰਾ ਕੁਝ ਸੌਖਾ ਹੋ ਜਾਂਦਾ। ਇਸ ਕਰਕੇ ਵੀ ਸਾਨੂੰ ਪਤਾ ਵੀ ਜਦੋਂ ਔਖਾ ਘੜੀ ਆ ਗਈ, ਫਿਰ ਕ੍ਰਿਟੀਕਲ ਇਲਨੈਸ ਸਾਡੇ ਵਾਸਤੇ ਹੈਗੀ ਉਹ।
ਜੇ ਲਾਈਫ ਇੰਸ਼ੋਰੈਂਸ ਕਰਾਈ ਵੀ ਹੈ, ਉਹਦੇ 'ਚ ਕੋਈ ਲਿੰਬ ਚਲਾ ਜਾਂਦਾ, ਲੱਤ ਨਿਕਲ ਗਈ, ਬਾਂਹ ਚਲੀ ਗਈ, ਅੱਖ ਚਲੀ ਗਈ, ਉਹਦੇ ਨਾਲ ਨਹੀਂ ਮਿਲਦਾ ਕੁਝ?
ਹਾਂਜੀ, ਬਿਲਕੁਲ। ਜੇ ਉਹੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਸਵੀਅਰ ਬਰਨ ਹੋ ਜਾਂਦੀ ਹੈ। ਇਹ ਹੈ ਜਿਹੜੀ ਕ੍ਰਿਟੀਕਲ ਹੈ, ਬਿਮਾਰੀਆਂ ਵਾਸਤੇ ਹੈ। ਫਿਰ ਜਦੋਂ ਡਿਸੇਬਿਲਿਟੀ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਹੈ ਤੁਸੀਂ ਡਿਸਏਬਲ ਹੋ ਗਏ, ਤੁਸੀਂ ਕੰਮ ਤੇ ਨਹੀਂ ਜਾ ਸਕਦੇ, ਤੁਹਾਡਾ ਜਿਹੜਾ ਪੇ ਚੈੱਕ ਹੈ ਉਹ ਪ੍ਰੋਟੈਕਟ ਕੀਤਾ ਹੋਇਆ। ਭਾਵੇਂ ਘਰੇ ਸੱਟ ਲੱਗ ਗਈ, ਬਾਹਰ ਸੱਟ ਲੱਗ ਗਈ, ਕੋਈ ਸਿਕਨੈਸ ਹੋ ਗਈ, ਉਹ ਫਿਰ ਮੰਥਲੀ ਪੈਸੇ ਮਿਲਦੇ ਰਹਿੰਦੇ ਨੇ ਡਿਸੇਬਿਲਿਟੀ ਦੇ ਵਿੱਚ। ਹੁਣ ਇਹ ਵੀ ਤੁਸੀਂ ਜਿੱਦਾਂ ਕਿ ਲਾਸ ਆਫ ਲਿੰਬ ਹੋ ਗਿਆ, ਕੁਝ ਵੀ ਹੋ ਗਿਆ, ਆਇਸ ਹੈ, ਉਹ ਚੀਜ਼ਾਂ ਦੇ ਵਿੱਚ ਤੁਹਾਨੂੰ ਫਿਰ ਇਹ ਚਿੰਤਾ ਨਹੀਂ ਹੈਗੀ। ਤੁਹਾਨੂੰ ਪਤਾ ਵੀ ਤੁਸੀਂ ਕੰਮ ਤੇ ਨਹੀਂ ਜਾ ਸਕਦੇ, ਤੁਹਾਨੂੰ ਜਿੰਨਾ ਚਿਰ ਨਹੀਂ ਜਾਂਦੇ, ਜਿੰਨੇ ਵੀ ਅਮਾਉਂਟ ਤੁਸੀਂ ਡਿਸੇਬਿਲਿਟੀ ਕਵਰੇਜ ਦਾ ਪੇ ਚੈੱਕ ਪ੍ਰੋਟੈਕਟ ਕੀਤਾ ਹੋਇਆ, ਉਹ ਤੁਹਾਡੀ ਇਨਕਮ ਦੇ ਨਾਲ ਹੈ। ਜੇ ਤੁਹਾਡੀ ਇਨਕਮ ਸਪੋਰਟ ਕਰਦੀ ਹੈ 4000 ਨੂੰ, ਤੁਸੀਂ 5000 ਦੀ ਕਰਾਈ ਹੈ ਤਾਂ 4000 ਹੀ ਮਿਲਣਾ, ਉਹ ਵੀ ਟੈਕਸ ਫ੍ਰੀ ਜਦੋਂ ਡਿਸੇਬਿਲਿਟੀ।
ਟੈਕਸ ਫ੍ਰੀ ਹੈ।
ਹਾਂਜੀ, ਬਿਲਕੁਲ। ਜੇ ਤੁਸੀਂ, ਕਿਉਂਕਿ ਆਪਦੇ ਪੈਸੇ ਅਸੀਂ ਕਟਾ ਕੇ ਫਿਰ ਅਸੀਂ ਡਿਸੇਬਿਲਿਟੀ ਲਈ ਹੋਈ ਹੈ, ਕਿਉਂਕਿ ਜਿੱਦਾਂ ਪਹਿਲਾਂ ਅਸੀਂ ਟੈਕਸ ਭਰਿਆ ਆਪਦੀ ਇਨਕਮ ਤੇ, ਉਸ ਤੋਂ ਬਾਅਦ ਡਿਸੇਬਿਲਿਟੀ ਲੈਂਦੇ ਆ। ਜੇ 3000 ਦੀ ਕਰਾਈ, 3000 ਤੇ ਟੈਕਸ ਨਹੀਂ ਦੇਣਾ।
ਅੱਛਾ, ਕਲੀਅਰ ਕਰਿਓ ਥੋੜ੍ਹਾ ਜਿਹਾ। ਜਦੋਂ ਤੁਸੀਂ ਮੈਡੀਕਲ ਤੇ ਜਾਂਦੇ ਹੋ, ਕੰਮ ਤੇ ਸੱਟ ਵੱਜਦੀ ਹੈ ਤੁਹਾਨੂੰ, ਕੰਮ ਤੇ ਸੱਟ ਵੱਜਦੀ ਹੈ ਤੇ ਮੈਡੀਕਲ ਵਾਲੇ 75% ਤੁਹਾਡੀ ਜਿਹੜੀ ਮਹੀਨੇ ਦੀ ਇਨਕਮ ਹੈ, ਉਸ ਹਿਸਾਬ ਨਾਲ ਦਿੰਦੇ ਆ। ਡਿਸੇਬਿਲਿਟੀ ਦੇ ਵਿੱਚ 75% ਹੀ ਮਿਲਦੇ ਆ?
ਬਹੁਤ ਵਧੀਆ ਕੁਐਸਚਨ ਹੈ ਤੁਹਾਡਾ। ਇਦਾਂ ਕਈ ਵਾਰੀ ਮੋਸਟਲੀ ਸਾਡੇ ਕੰਮਾਂ ਤੋਂ ਵਰਕ ਸੇਫ ਹੈ, ਜਿੱਦਾਂ ਤੁਸੀਂ ਕਿਹਾ 75% ਦਾ, ਪਰ ਕਈ ਵਾਰੀ 90% ਦਾ ਵੀ ਕਵਰ, ਡਿਪੈਂਡਿੰਗ ਸਿਚੁਏਸ਼ਨ ਕੀ ਹੈਗੀ ਹੈ। ਪਰ ਹੁਣ ਇਹ ਵੀ ਜੇ ਤੁਸੀਂ ਆਪਦੀ ਪਰਸਨਲ ਡਿਸੇਬਿਲਿਟੀ ਇੰਸ਼ੋਰੈਂਸ ਲਈ ਹੋਈ ਹੈ, ਹੁਣ ਇਹ ਵੀ ਕੰਮ ਤੇ ਸੱਟ ਲੱਗ ਗਈ, ਫਿਰ ਉਹ ਦੇਖਦੇ ਨੇ ਵੀ ਤੁਹਾਨੂੰ ਜੇ ਐਗਜ਼ਾਮਪਲ ਜੇ ਕੋਈ 4000 ਬਣਾਉਂਦਾ, ਵਰਕ ਸੇਫ ਨੇ 3000 ਦੇਤਾ, ਜੇ ਇੱਧਰੋਂ 2000 ਦੀ ਕਰਾਈ ਹੋਈ, ਇੱਧਰੋਂ 2 ਨਹੀਂ ਮਿਲਣਾ, ਫਿਰ ਤਾਂ 5 ਮਿਲ ਗਿਆ ਬੰਦੇ ਨੂੰ, ਵੱਧ ਮਿਲ ਗਿਆ ਜਿੰਨੇ ਬਣਾਉਂਦਾ। 1000 ਇੱਧਰੋਂ ਮਿਲ ਜਾਣਾ, ਵੀ ਬੰਦੇ ਦੇ 100% ਪੈਸੇ ਮਿਲ ਗਏ ਜਿੰਨੇ ਉਹਨੂੰ ਕਮਾਉਂਦਾ ਸੀ। ਜੇ in case work safe claim decline ਹੋ ਡਿਕਲਾਈਨ ਕਰ ਦਿੰਦਾ, ਫਿਰ WorkSafe is always first payer।
ਡਿਕਲਾਈਨ ਕਰ ਦਿੰਦਾ।
ਪਰ ਹਾਂ, ਜੇ ਛੋਟੀ ਮੋਟੀ ਸੱਟ ਕਈ ਵਾਰੀ ਹੋ ਸਕਦਾ ਵਰਕ ਸੇਫ ਤੁਹਾਨੂੰ ਨਾ, ਸੌਫਟ ਟਿਸ਼ੂ ਇੰਜਰੀ ਹੈ, ਤੁਹਾਨੂੰ ਨਾ ਪੇ ਕਰੇ, ਕਿਉਂਕਿ ਉਹਦੇ ਵਾਸਤੇ ਵਿਟਨੈਸ ਚਾਹੀਦਾ। ਕਈ ਵਾਰੀ EMPLOYER ਕਈ ਵਾਰੀ ਰਿਪੋਰਟ ਨਹੀਂ ਕਰਦੇ।
ਨਹੀਂ ਹੁੰਦਾ ਕੇਸ ਪ੍ਰੂਵ।
ਉਦੋਂ ਵੀ ਕਹਿੰਦਾ ਵੀ ਉਹ ਵੀ ਸਰਕਾਰ ਹੀ ਇੰਸ਼ੋਰੈਂਸ ਵੇਚਦੀ ਹੈ। ਇੱਕ ਪਾਸੇ ਤੁਹਾਨੂੰ ਆਪਦੀ ਪਰਸਨਲ ਇੰਸ਼ੋਰੈਂਸ, ਉਹਦੇ ਨਾਲ ਇਹ ਹੈ ਵੀ ਤੁਹਾਡਾ ਸੁਖਾਲਾ ਹੋ ਗਿਆ। ਉਹਦੇ ਨਾਲ ਤੁਹਾਨੂੰ ਆਪਾਂ ਨੂੰ ਪੈਸੇ ਜਿਹੜੇ ਨੇ ਮੰਥ ਤੋਂ ਮੰਥ, ਭਾਵੇਂ ਉਹ 24 ਘੰਟੇ ਆ, ਭਾਵੇਂ ਘਰੇ ਨਹੀਂ ਸੱਟ, ਆਪਾਂ ਨੂੰ ਘਰੇ ਸੱਟ ਲੱਗ ਗਈ ਰੈਦਰ ਦੈਨ ਕੰਮ ਤੇ, ਫਿਰ ਵੀ ਸਾਡੀ ਜਿਹੜੀ ਪਰਸਨਲ ਜਿਹੜੀ ਡਿਸੇਬਿਲਿਟੀ ਇੰਸ਼ੋਰੈਂਸ ਉਹ ਕੰਮ ਕਰਦੀ ਹੈ। ਹੁਣ ਵਰਕ ਸੇਫ ਕੰਮ ਤੇ ਹੈ, ਉਹ ਸਿਰਫ ਕੰਮ ਤੇ ਕਵਰੇਜ ਕਰਦੀ ਹੈ ਜੀ। ਜਿਹੜੀ ਡਿਸੇਬਿਲਿਟੀ ਤੁਹਾਡੀ ਪਰਸਨਲ 24 ਘੰਟੇ ਜਿੱਥੇ ਮਰਜ਼ੀ ਤੁਸੀਂ ਭਾਵੇਂ ਆਪਦੇ ਤੁਸੀਂ ਕਾਰ 'ਚੋਂ ਬੱਚਿਆਂ ਨਾਲ ਖੇਡ ਰਹੇ ਹੋ, ਘਰੇ ਗਟਰ ਕਲੀਨ ਕਰ ਰਹੇ ਹੋ, ਲਾਨ ਮੋ ਕਰ ਰਹੇ ਹੋ, ਕੋਈ
ਛੱਤ ਕਲੀਨ ਕਰਦੇ ਕਰਦੇ ਡਿੱਗ ਪਏ।
ਉੱਥੇ ਕੁਝ ਵੀ ਹੈ, ਬੱਚਿਆਂ ਨਾਲ ਖੇਡਦੇ ਪੈਰ ਸਲਿੱਪ, ਘਰੇ ਪੈਰ ਸਲਿੱਪ ਗਿਆ ਪੌੜੀਆਂ 'ਚ, ਉਹ ਤੁਹਾਡੀ ਡਿਸੇਬਿਲਿਟੀ ਕਵਰੇਜ ਤੁਹਾਡਾ ਪੇ ਚੈੱਕ ਪ੍ਰੋਟੈਕਟ ਕਰਦੀ ਹੈ।
ਸੋ ਵਰਕ ਸੇਫ ਹੈ ਜਿਹੜੀ, ਉਹ ਸਿਰਫ ਤੇ ਸਿਰਫ ਡਿਊਰਿੰਗ your working hours ਕੁਝ ਹੁੰਦਾ ਹੈ ਤੇ ਉਹ ਕਵਰ ਕਰਦੀ ਹੈ, ਤੇ ਜਿਹੜੀ ਡਿਸੇਬਿਲਿਟੀ ਹੈ ਉਹ ਕਦੇ ਵੀ ਕਿਸੇ ਨਾਲ ਹੁੰਦੀ ਹੈ। ਤੇ ਉਹਦੇ ਵਿੱਚ ਕਈ ਵਾਰੀ ਫੁੱਲ ਪੇਮੈਂਟ ਦੀ ਗੱਲ ਕਰਦੇ ਤੇ ਕਹਿੰਦੇ ਫੁੱਲ ਪੇਮੈਂਟ ਮਿਲ ਜਾਂਦੀ ਹੈ ਕਿ ਨਹੀਂ ਮਿਲਦੀ?
ਹਾਂਜੀ, ਬਿਲਕੁਲ ਜੀ। ਹੁਣ ਆਪਾਂ ਉਸੇ
ਮੰਨ ਲਓ ਮੈਂ ਡਿਸੇਬਿਲਿਟੀ ਇੰਸ਼ੋਰੈਂਸ ਕਰਵਾਈ ਹੈ 5 ਲੱਖ ਡਾਲਰ ਤੇ, ਠੀਕ ਹੈ ਕਿ ਨਹੀਂ? 5 ਲੱਖ ਡਾਲਰ ਤੱਕ ਕੋਈ ਕਾਰਨ ਬਣ ਜਾਂਦਾ ਹੈ, ਬਾਂਹ ਟੁੱਟ ਜਾਂਦੀ ਹੈ ਜਾਂ ਸਰੀਰ ਦਾ ਕੋਈ ਅੰਗ ਚਲਾ ਜਾਂਦਾ ਹੈ, ਉਹਦੇ 'ਚ ਫਿਰ ਕਿੰਨਾ ਕਵਰ ਕਰਦੇ ਆ, ਕਿਸ ਤਰ੍ਹਾਂ ਕਵਰ ਕਰਦੇ ਆ?
ਹਾਂਜੀ, ਕਿਉਂਕਿ ਹਾਂਜੀ, ਬਿਲਕੁਲ।
ਕਲੀਅਰ ਕਰਿਓ।
ਜਦੋਂ ਆਪਾਂ ਡਿਸੇਬਿਲਟੀ ਕਰਾਉਣਾ ਹੈ, ਜਦੋਂ ਅੰਗਾਂ ਦੀ ਗੱਲ ਕਰਦੇ ਹਾਂ, ਕਿਉਂਕਿ ਡਿਸੇਬਿਲਟੀ ਇਨਕਮ ਦੇ ਨਾਲ ਹੈ, ਪਰ AD&D ਉਹਦੇ ਵਿੱਚ ਐਕਸੀਡੈਂਟਲ ਡੈਥ, ਕੋਈ ਆਪਣਾ ਅੰਗ ਕੱਟਿਆ ਜਾਂਦਾ, ਲੱਤ ਬਾਂਹ ਟੁੱਟ ਜਾਂਦੀ, ਉਹਦੇ 'ਚ ਐਡੀਸ਼ਨਲ ਹੁੰਦੇ ਨੇ। ਉਹ ਤੁਹਾਡੇ 'ਚ ਫਿਰ ਦੇਖਦੇ ਵੀ 10,000 ਦੇ ਜਾਂ 15,000 ਦੇ, ਉਹ ਲਮਸਮ ਵੀ ਮਿਲ ਜਾਂਦੇ ਨੇ ਵਿੱਚ। ਜੇ ਆਪਾਂ ਕਰਾਏ ਹੋਏ ਨਾਲ ਆਪਸ਼ਨ ਐਡ ਕੀਤੀ ਹੋਈ ਹੈ ਤੇ ਉਹ ਵੀ ਨਾਲ ਆਪਸ਼ਨ, ਜਿੱਦਾਂ ਐਕਸੀਡੈਂਟਲ ਡੈਥ ਕਹਿ ਦਿੰਦੇ ਆ, ਐਕਸੀਡੈਂਟਲ ਇੰਜਰੀ ਹੋ ਗਈ, AD&D ਆਪਾਂ ਨੂੰ ਕਹਿ ਦਿੰਦੇ, ਕੁਝ ਵੀ ਹੋ ਗਿਆ ਐਕਸੀਡੈਂਟਲ, ਜਿਹੜੀ ਇੰਜਰੀ ਹੋ ਗਈ, ਲਾਸ ਆਫ ਲਿੰਬ ਹੋ ਗਿਆ, ਉਹਦੇ ਨਾਲ ਵੀ ਸਾਨੂੰ ਪੈਸੇ ਜਿਹੜੇ ਲਮਸਮ ਵੀ ਕਈ ਵਾਰੀ ਕੰਪਨੀਆਂ ਆਪਾਂ ਐਡ ਆਨ ਕਰ ਸਕਦੇ ਹਾਂ। ਹੁਣ ਡਿਸੇਬਿਲਟੀ ਦਾ ਇਕੱਲਾ ਪੇ ਚੈੱਕ ਆ, ਇਹ ਚੀਜ਼ਾਂ ਨਾਲ ਅਸੀਂ ਐਡ ਆਨ ਕਰ ਸਕਦੇ ਹਾਂ।
ਐਡ ਆਨ ਕਰ ਸਕਦੇ।
ਐਡ ਆਨ ਕਰ ਸਕਦੇ ਹਾਂ।
ਓਕੇ, ਇਹ ਤਾਂ ਹੋ ਗਿਆ ਕਲੀਅਰ, ਕਿਉਂਕਿ ਬੜਾ ਵੱਡਾ ਸਵਾਲ ਹੈ। ਬਹੁਤੇ ਲੋਕ ਪੁੱਛਦੇ ਆ, ਸੋਚਦੇ ਆ ਯਾਰ ਕ੍ਰਿਟੀਕਲ, ਡਿਸੇਬਿਲਿਟੀ, ਲਾਈਫ, ਗੱਲ ਤਾਂ ਇੱਕੋ ਹੀ ਹੈ, ਇੰਸ਼ੋਰੈਂਸ ਹੀ ਹੈ। ਕੋਈ ਬੰਦੇ ਨੂੰ ਹੁੰਦਾ, ਪਰਿਵਾਰ ਨੂੰ ਪਿੱਛੇ ਕੋਈ ਮਦਦ ਮਿਲ ਜਾਵੇ, ਮਤਲਬ ਤਾਂ ਇਹੀ ਆ। ਅੱਛਾ, ਥੋੜ੍ਹਾ ਜਿਹਾ ਦੱਸੋ, ਇਹ ਤਾਂ ਹੋ ਗਈ ਆਮ ਲੋਕਾਂ ਦੀ ਗੱਲਬਾਤ। ਪਰਿਵਾਰ ਦੇ ਵਿੱਚ ਬੱਚੇ ਨੇ ਦੋ ਬੱਚੇ, ਪੇਰੈਂਟਸ ਸੋਚਦੇ ਆ ਯਾਰ ਉਹ ਅਜੇ ਇਹਨਾਂ ਨੇ ਪੜ੍ਹਨਾ ਹੈ, ਯੂਨੀਵਰਸਿਟੀ ਜਾਣਗੇ, ਖੌਰੇ ਕੀ ਆਪੇ ਆਪਣੀ ਇੰਸ਼ੋਰੈਂਸ ਕਰਾ ਲੈਣਗੇ, ਸਾਨੂੰ ਕਾਹਦੀ ਹੈਡੇਕ, ਪੜ੍ਹਾਤਾ ਬਹੁਤ ਆ। ਬੱਚਿਆਂ ਦੀ ਇੰਸ਼ੋਰੈਂਸ ਕਿੰਨੀ ਕੁ ਜ਼ਰੂਰੀ ਹੈ ਔਰ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ, ਪ੍ਰੋਪਰ ਵੇ ਕੀ ਹੈ?
ਹਾਂਜੀ, ਆਪਾਂ ਹਮੇਸ਼ਾ ਹੀ ਕਹਿੰਦੇ ਜਿਹੜੀਆਂ ਚੀਜ਼ਾਂ ਤੋਂ ਅਸੀਂ ਵਾਂਝੇ ਰਹਿ ਗਏ ਵੀ ਆਪਾਂ ਬੱਚਿਆਂ ਨੂੰ ਉਸ ਰਾਹ ਪਾ ਦਈਏ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਵੀ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਪੈਣੀ ਇੱਕ ਦਿਨ।
They don't know.
ਹੁਣ ਅਸੀਂ ਵੀ ਜਦੋਂ ਆਏ ਸੀ, ਸਾਨੂੰ ਇਹ ਨਹੀਂ ਪਤਾ ਵੀ ਘਰ ਇੱਥੇ ਲੈਣਾ ਵੀ, ਕਹਿੰਦੇ ਕੋਈ ਗੱਲ ਨਹੀਂ, ਜਿੰਨਾ ਲੇਟ ਕਰੇਗਾ ਉਨਾ ਉਹ ਮਹਿੰਗਾ ਹੋਈ ਗਿਆ। ਹੁਣ ਇਹ ਵੀ ਜਿਹੜੀ ਚੀਜ਼ ਦਾ ਸਾਨੂੰ ਪਤਾ ਵੀ ਚੀਜ਼ ਜ਼ਰੂਰਤ ਪੈਣੀ ਓ ਪੈਣੀ ਹੈ ਇਸ ਕੰਟਰੀ ਦੇ ਵਿੱਚ ਬੱਚਿਆਂ ਲਈ, ਕਿਉਂਕਿ ਇੰਸ਼ੋਰੈਂਸ ਸਿਹਤ ਨਾਲ ਮਿਲਦੀ ਹੈ, ਜਿੰਨੀ ਏਜ ਛੋਟੀ ਉਨਾ ਹੀ ਸਾਨੂੰ ਚੀਜ਼ ਸਸਤੀ ਮਿਲਦੀ ਹੈ। ਹੁਣ ਬੱਚਿਆਂ ਦੀ ਇੰਸ਼ੋਰੈਂਸ ਹੈ ਵੀ ਇੱਕ ਇੱਦਾਂ ਦਾ ਗਿਫਟ ਤੁਸੀਂ ਆਪਦੇ ਬੱਚੇ ਨੂੰ ਲੈ ਲਓ ਸਾਰੀ ਉਮਰ ਵਾਸਤੇ। ਇੱਕ ਤਾਂ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ, ਜਿਹੜੇ ਪੈਸੇ ਤੁਸੀਂ ਪਾਈ ਜਾਂਦੇ ਹੋ ਉਹ ਸੇਵ ਹੋਈ ਜਾਂਦੇ ਨੇ। ਜਿੱਦਾਂ ਬੱਚਾ ਵੱਡਾ ਹੋਈ ਜਾਂਦਾ, ਕਿਉਂਕਿ ਉਹਨੂੰ ਇੱਕ ਦਿਨ ਇੰਸ਼ੋਰੈਂਸ ਦੀ ਲੋੜ ਪੈਣੀ ਹੈ, ਉਹ ਇੰਸ਼ੋਰੈਂਸ ਵੀ ਵਧੀ ਜਾਂਦੀ। ਜੇ ਐਗਜ਼ਾਮਪਲ 2.5 ਲੱਖ ਦੀ ਲਈ ਸੀ, 20 ਸਾਲਾਂ ਬਾਅਦ ਉਹੀ ਕਵਰੇਜ ਹੁਣ 5 ਲੱਖ ਦੀ ਹੋ ਗਈ। ਜਦੋਂ ਹੁਣ ਇੰਸ਼ੋਰੈਂਸ ਨੂੰ ਬੱਚੇ ਦੀ ਲੋੜ ਹੈਗੀ, ਉਹਨੂੰ ਇੰਸ਼ੋਰੈਂਸ ਦੀ ਵੀ ਲੋੜ ਹੈ, ਉਦੋਂ 5 ਲੱਖ ਦੀ ਕਵਰੇਜ ਵੀ ਹੈ। ਜਿਹੜੇ ਪੈਸੇ ਵਿੱਚ ਪਾਏ ਹੋਏ ਨੇ ਉਹ ਵੀ ਵਿੱਚ ਸੇਵ ਹੈਗੇ ਨੇ, ਦੁੱਖ ਸੁੱਖ ਦੀ ਘੜੀ ਜੇ ਕਢਾਉਣੇ ਨੇ ਯੂਜ਼ ਕਰ ਸਕਦੇ ਨੇ। ਹੁਣ ਉਸ ਤੋਂ ਬਾਅਦ ਕਿਸ਼ਤਾਂ ਮੁੱਕ ਗਈਆਂ, ਪਰ ਜਿਹੜੇ ਵਿੱਚ ਪੈਸੇ ਨੇ, ਜਿੱਦਾਂ ਘਰ ਫ੍ਰੀ ਹੋ ਗਿਆ, ਹੁਣ ਘਰ ਦੀ ਵੈਲਿਊ ਵਧੀ ਜਾਂਦੀ ਹੈ, ਉੱਦਾਂ ਹੀ ਕੈਸ਼ ਵਧੀ ਜਾਂਦਾ, ਉੱਦਾਂ ਹੀ ਕਵਰੇਜ ਵਧੀ ਜਾਂਦੀ ਹੈ। ਉਹੀ ਬੱਚੇ ਨੇ ਜਦੋਂ 65 ਸਾਲ ਦਾ ਹੋਣਾ, ਉਹ ਉਦੋਂ ਮਿਲੀਅਨ ਡਾਲਰ ਕੈਸ਼ ਹੋ ਜਾਣਾ ਤੇ ਕਵਰੇਜ ਵੀ ਮਿਲੀਅਨਾਂ 'ਚ ਹੋ ਜਾਣੀ ਹੈ। ਪਰ ਇਹ ਹੈ ਵੀ ਇੱਕ ਰਾਹ ਇੱਦਾਂ ਦਾ ਗਿਫਟ ਤੁਸੀਂ ਬੱਚੇ ਨੂੰ ਲੈਤਾ ਵੀ ਸਾਰੀ ਉਮਰ ਵਾਸਤੇ ਉਹਨਾਂ ਨੂੰ ਇੱਕ ਤਾਂ ਪਤਾ ਵੀ ਅੱਜ ਤਾਂ ਦੁੱਖ ਸੁੱਖ ਨੂੰ ਕਦੀ ਪੈਸਿਆਂ ਦੀ ਲੋੜ ਨਹੀਂ ਪਊਗੀ। ਹੈਗੀ ਤਾਂ ਲਾਈਨ ਆਫ ਕ੍ਰੈਡਿਟ ਤੁਸੀਂ ਸੈੱਟ ਕੀਤੀ ਹੋਈ ਹੈ, ਉਹ ਬੱਚਿਆਂ ਦਾ ਆਪਦਾ ਬੈਂਕ ਬਣ ਗਿਆ, ਉਹ ਜਿੱਦਾਂ ਮਰਜ਼ੀ ਉਹਨੂੰ ਮਨੀ ਨੂੰ ਯੂਜ਼ ਕਰ ਸਕਦੇ ਆ ਆਪਦੀ ਜ਼ਰੂਰਤ ਵਾਸਤੇ, ਭਾਵੇਂ ਇੰਜਰੀ ਹੋ ਜਾਵੇ, ਸਿਕਨੈਸ ਹੋ ਜਾਵੇ, ਕੋਈ ਮਾੜੇ ਟਾਈਮ ਦਾ ਪਤਾ ਨਹੀਂ ਲੱਗਦਾ, ਚੰਗਾ ਟਾਈਮ ਪੜ੍ਹਾਈ ਵਾਸਤੇ, ਕਾਰ ਵਾਸਤੇ, ਕੁਝ ਵੀ ਲੈਣਾ ਤੇ ਡਾਊਨ ਪੇਮੈਂਟ ਲੈਣੀ ਹੈ, ਉਹ ਸਾਰਾ ਕੁਝ ਉਹਨਾਂ ਵਾਸਤੇ ਇਹੋ ਜਿਹਾ ਸੈਟਅਪ ਹੋ ਗਿਆ। ਪਲੱਸ ਨਾਲ ਇਹ ਹੈ ਵੀ ਜਦੋਂ ਉਹਨਾਂ ਨੇ 18 ਦਾ 20 ਦਾ ਹੋਣਾ ਤਾਂ ਉਹਨਾਂ ਲੱਖ ਡਾਲਰ, 2 ਲੱਖ ਡਾਲਰ ਅਕਾਊਂਟ 'ਚ ਪਿਆ ਤੇ ਇੱਕ ਉਹਨਾਂ ਦਾ ਐਸੈਟ ਬਣ ਗਿਆ। ਹੁਣ ਕਿਤੇ ਵੀ ਕ੍ਰੈਡਿਟ ਕਾਰਡ ਅਪਲਾਈ ਕਰਨ ਜਾਣਗੇ, ਕੋਈ ਚੀਜ਼ ਲੈਣੀ, ਉਹਨਾਂ ਨੂੰ ਕਹਿੰਦਾ ਵੀ ਤੁਹਾਡਾ ਐਸੈਟ ਕੀ ਹੈ, ਪੁੱਛਦੇ, ਉਹ ਕਹਿੰਦਾ ਵੀ ਐਸੈਟ ਮੇਰੇ ਕੋਲ ਲੱਖ ਡਾਲਰ ਮੇਰੀ ਪਾਲਿਸੀ 'ਚ ਪਿਆ, ਉਹ ਉਹਨਾਂ ਦਾ ਐਸੈਟ ਬਣ ਗਿਆ। ਉਹਨਾਂ ਨੇ ਸਲੂਟ ਮਾਰ ਕੇ ਕਹਿਣਾ, ਇਹ ਦੱਸੋ ਕੀ ਚੀਜ਼ ਹੈ, ਤੁਹਾਨੂੰ ਹਰੇਕ ਚੀਜ਼ ਵਾਸਤੇ ਤੁਸੀਂ ਪ੍ਰੂਫ ਹੋ। ਇਹ ਹੈ ਵੀ ਇਹੋ ਜਿਹੀਆਂ ਚੀਜ਼ਾਂ ਸਾਨੂੰ ਪਤਾ ਵੀ ਇਹ ਚੀਜ਼ ਉਹਨਾਂ ਨੂੰ ਪਹਿਲਾਂ ਹੀ ਰਾਹ ਪਾ ਦਿੱਤਾ, ਹੁਣ ਇਹ ਵੀ ਉਹਨਾਂ ਵਾਸਤੇ ਇੱਕ ਚੀਜ਼ ਬਣ ਗਈ। ਹੁਣ ਘਰ ਵੀ ਹੈ, ਹੁਣ ਰੈਂਟ ਤੇ ਜਿੰਨਾ ਚਿਰ ਮਰਜ਼ੀ ਰਹੀ ਜਾਓ, ਪਰ ਇਹ ਹੈ ਵੀ ਉਹਨਾਂ ਵਾਸਤੇ ਇੱਕ ਪੱਕੀ ਇੱਕ ਚੀਜ਼ ਲੈਤੀ, ਸਾਰੀ ਉਮਰ ਵਾਸਤੇ ਵਧੀਆ ਗਿਫਟ ਹੋ ਗਿਆ ਬੱਚਿਆਂ ਵਾਸਤੇ।
ਪਰ ਗੱਲ ਸੁਣੋ, ਇੰਸ਼ੋਰੈਂਸ ਵਾਲਾ ਜਿਹੜਾ ਹੀ ਆ, ਉਹ ਕਹਿੰਦਾ ਸਰਕਾਰਾਂ ਪੈਸੇ ਦਿੰਦੀਆਂ ਨੇ, ਤੁਸੀਂ ਪਾਓ, ਅੱਧੇ ਸਰਕਾਰ ਪਾਊਗੀ। ਉਹ ਕਿਹੜੀ ਪਾਲਿਸੀ ਆ? ਥੋੜ੍ਹੀ ਜਿਹਾ ਉਹਨੂੰ ਕਰਿਓ ਤਾਂ ਕਲੀਅਰ, ਕਿੰਨੇ ਕੁ ਪੈਸੇ ਦੇ ਦਿੰਦੀ ਹੈ ਸਰਕਾਰ? ਫਿਰ ਤਾਂ ਸਾਰੇ ਬੱਚੇ ਹੀ ਕਰਾਈ ਜਾਣ ਵੀ ਸਰਕਾਰ ਨੇ ਅੱਧੇ ਦੇ ਦੇਣੇ, 1 ਲੱਖ ਜਮ੍ਹਾਂ ਤੁਸੀਂ ਕਰਾ ਦਿਓ, 1 ਲੱਖ ਸਰਕਾਰ ਨੇ ਦੇ ਦੇਣਾ, 2 ਲੱਖ 'ਚ ਮੁੰਡਾ ਵਿਆਹ ਕਰਾਉਣ ਤੋਂ ਬਾਅਦ ਸਰਦਾਰੀ ਘਰ ਲੈ ਕੇ ਦੇ ਦਾਂਗੇ, ਐਸ਼ ਲਵੇ, ਆਪਾਂ ਨੂੰ ਕੀ ਲੋੜ ਹੈ?
ਹਾਂਜੀ, ਇਹਦੇ ਵਿੱਚ ਲਾਈਫ ਇੰਸ਼ੋਰੈਂਸ ਕੋਈ ਗਵਰਨਮੈਂਟ ਦੀ ਗ੍ਰਾਂਟ ਨਹੀਂ ਹੈਗੀ। ਹਾਂਜੀ, ਇਹ ਤਾਂ ਸਿਰਫ ਜੋ ਆਪਾਂ ਆਪਦੇ ਪੈਸੇ ਪਾਉਂਦੇ ਆ, ਉਹੀ ਪੈਸੇ ਤੁਹਾਡੇ ਗਰੋ ਹੁੰਦੇ ਨੇ, ਉਸੇ ਪੈਸੇ ਨਾਲ ਅਸੀਂ ਇੰਸ਼ੋਰੈਂਸ ਲੈ ਰਹੇ ਹਾਂ। ਗ੍ਰਾਂਟ ਮਿਲਦੀ ਹੈ RESP 'ਚ।
RESP।
Registered education saving.
ਤੁਹਾਨੂੰ ਪਤਾ ਸੀ ਮੈਂ ਇਹ ਪੁੱਛਣ ਲੱਗਾ।
ਹੁਣ ਉਹਦੇ 'ਚ ਇਹ ਹੈ ਵੀ ਹੁਣ ਸਿਰਫ ਉਹ ਪੜ੍ਹਾਈ ਵਾਸਤੇ ਹੈ। ਜਦੋਂ ਬੱਚਾ ਹੁਣ 18 ਦਾ ਹੋ ਗਿਆ, 17 ਸਾਲਾਂ ਤੱਕ ਅਸੀਂ ਮਨੀ ਕੰਟਰੀਬਿਊਟ ਕਰ ਸਕਦੇ ਹਾਂ। ਉਹਦੇ ਵਿੱਚ ਬਿਲਕੁਲ $7200 ਗਵਰਨਮੈਂਟ ਗ੍ਰਾਂਟ ਦਿੰਦੀ ਹੈ।
7200।
7200 ਪਲੱਸ BC government 1200 ਦਿੰਦੀ ਹੈ, ਪਲੱਸ ਸਾਡੀ ਪਰਿਵਾਰ ਦੀ ਇਨਕਮ ਦੇ ਨਾਲ ਸਾਨੂੰ ਇਨਕਮ ਘੱਟ ਹੈ ਤਾਂ ਸਾਨੂੰ ਹੋਰ ਬੈਨੀਫਿਟ ਹੋ ਸਕਦਾ।
9000 ਗਵਰਨਮੈਂਟ ਵੱਲੋਂ ਮਿਲਣਾ ਹੀ ਮਿਲਣਾ।
9000 ਪਲੱਸ ਮਿਲ ਸਕਦਾ, ਐਲੀਜੀਬਿਲਟੀ ਡਿਪੈਂਡ ਕਰਦਾ ਕਿਉਂਕਿ ਸਿਨ ਨੰਬਰ ਦੇ ਨਾਲ ਹੈ, ਕਿਉਂਕਿ ਸਾਰਿਆਂ ਦਾ ਸਿਨ ਨੰਬਰ ਚਾਹੀਦਾ ਬੱਚੇ ਦਾ, ਪਰਿਵਾਰ ਦਾ, ਉਸ ਹਿਸਾਬ ਨਾਲ ਉਹਨਾਂ ਨੂੰ ਉਹਦਾ ਬੈਨੀਫਿਟ ਹੈ। ਹੁਣ ਹੈ ਵੀ ਜਦੋਂ ਪੈਸੇ ਹਰੇਕ, ਇਹ ਨਹੀਂ ਸਾਰਿਆਂ ਨੂੰ 7200 ਮਿਲ ਜਾਣਗੇ ਸਾਰਿਆਂ ਨੂੰ, ਉਹ ਤਾਂ ਮਿਲਦੇ ਜਿੰਨੇ ਅਸੀਂ ਕੰਟਰੀਬਿਊਟ ਕਰਾਂਗੇ। ਜੇ ਅਸੀਂ ਕੰਟਰੀਬਿਊਟ ਘੱਟ ਕਰਦੇ ਹਾਂ ਤਾਂ ਪੈਸੇ ਘਟਣਗੇ। ਜਿਵੇਂ $50 ਪਾਉਂਦੇ ਐਗਜ਼ਾਮਪਲ, ਇਹ ਡਿਪੈਂਡ ਵੀ ਕਰਦਾ ਕਿਸ ਏਜ ਤੋਂ ਅਸੀਂ ਕੰਟਰੀਬਿਊਸ਼ਨ ਸ਼ੁਰੂ ਕੀਤੀ ਹੈ। ਜਿੰਨੀ ਅਰਲੀ ਅਸੀਂ ਕੰਟਰੀਬਿਊਸ਼ਨ ਕਰਾਂਗੇ, ਉਨੇ ਥੋੜ੍ਹੇ ਪੈਸੇ ਨਾਲ ਸਾਨੂੰ ਵੱਧ ਤੋਂ ਵੱਧ ਗ੍ਰਾਂਟ ਮਿਲ ਸਕਦੀ ਹੈ। ਜਿੰਨਾ ਅਸੀਂ ਲੇਟ ਸ਼ੁਰੂ ਕਰਾਂਗੇ, ਉਹਦੇ ਨਾਲ ਸਾਨੂੰ ਗ੍ਰਾਂਟ ਤੇ ਵੀ ਫਰਕ ਪਊਗਾ, ਪਰ ਡਿਪੈਂਡ ਕਰਦਾ ਅਸੀਂ ਕਿੰਨੀ ਕੰਟਰੀਬਿਊਸ਼ਨ ਕਰਦੇ ਹਾਂ। ਮੈਕਸਿਮਮ ਅਸੀਂ 50,000 ਸਾਲ ਦਾ ਪਾ ਸਕਦੇ ਹਾਂ ਬੱਚਿਆਂ ਵਾਸਤੇ, ਪਰ ਹਾਂ ਜੇ ਉਸ ਹਿਸਾਬ ਨਾਲ ਸਾਨੂੰ ਲੱਗੇ, ਸੌਰੀ, ਇੱਕ ਤਾਂ ਟਾਈਮ ਬੀਇੰਗ ਜਿਹੜਾ ਮੈਕਸਿਮਮ ਅਸੀਂ 50,000 ਪਾ ਸਕਦੇ ਹਾਂ।
ਪਾਸ। ਓਕੇ, ਤੁਹਾਨੂੰ ਵਿਸਾਖੀ ਦੇ ਉੱਤੇ ਵੱਡੀਆਂ ਕੰਪਨੀਆਂ ਨੇ ਬੜਾ ਵੱਡਾ ਤੋਹਫਾ ਦਿੱਤਾ ਸੀ ਔਰ ਤੋਹਫਾ ਤੁਸੀਂ ਅੱਗੇ ਵੰਡਤਾ ਵੀ ਲਓ, ਤੁਸੀਂ ਆਪਣੇ ਨਾਨਕਿਆਂ ਨੂੰ ਬੁਲਾਉਣਾ, ਦਾਦਕਿਆਂ ਨੂੰ ਬੁਲਾਉਣਾ, ਪਿਓ ਨੂੰ ਬੁਲਾਉਣਾ, ਦਾਦੇ ਨੂੰ ਬੁਲਾਉਣਾ, ਦਾਦੀ ਨੂੰ ਬੁਲਾਉਣਾ, ਬੁਲਾ ਲਓ। ਸਭ ਤੋਂ ਘੱਟ ਇੰਸ਼ੋਰੈਂਸ ਐਤਕੀ ਉਹ ਕਦੋਂ ਐਕਸਪਾਇਰ ਹੋ ਰਹੀ ਹੈ? ਕਿਉਂਕਿ ਤੁਹਾਨੂੰ ਗੱਫਾ ਮਿਲਣ ਤੋਂ ਬਾਅਦ ਨਾਲ ਦੀ ਨਾਲ ਪ੍ਰਸ਼ਾਦ ਦੂਜੇ ਵੀ ਲੈ ਗਏ ਨਾਲ ਬਹੁਤ।
<laughs> ਚਲੋ ਇਹ ਹੈ ਵੀ ਰਾਹ ਖੋਲ੍ਹ, ਸਾਨੂੰ ਤਾਂ ਇਹ ਵੀ ਜਿੱਦਾਂ ਆਹੀ ਸਿਖਾਇਆ, ਐਥੀਕਲੀ ਕੰਮ ਕਰੋ, ਵਧੀਆ ਕਰੋ, sir end of the day community ਦਾ ਫਾਇਦਾ ਵੀ ਅਸੀਂ ਰਸਤਾ ਖੋਲ੍ਹਤਾ, ਕਿਉਂਕਿ ਇਹ ਵੀ ਹੁਣ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਸਾਨੂੰ ਇਹ ਵੀ ਆਪਾਂ ਹੀ ਮੋਢੀ ਸਾਰੇ ਕੈਨੇਡਾ।
ਯਾਨੀ ਕਿ ਰਸਤਾ ਖੋਲ੍ਹਤਾ ਕਮਿਊਨਿਟੀ ਲਈ। ਤੁਹਾਡੇ ਕੋਲ ਐਕਸਕਲੂਸਿਵ ਤੁਹਾਨੂੰ ਡੀਲ ਮਿਲਦੀਆਂ ਰਹੀਆਂ ਨੇ ਹਮੇਸ਼ਾ।
ਹਾਂਜੀ ਬਿਲਕੁਲ। ਹੁਣ ਇਹ ਵੀ 30 ਤਰੀਕ ਤੱਕ, 30 ਅਪ੍ਰੈਲ ਤੱਕ ਕਿਸੇ ਨੇ ਵੀ ਸੁਪਰ ਵੀਜ਼ਾ ਜਾਂ ਇੰਸ਼ੋਰੈਂਸ, ਵਿਜ਼ਟਰ ਇੰਸ਼ੋਰੈਂਸ ਲੈਣੀ ਹੈ, ਸਾਰੀ ਏਜਸ ਵਾਸਤੇ ਅਵੇਲੇਬਲ ਨੇ, ਡਿਸਕਾਊਂਟ ਅਵੇਲੇਬਲ ਹੈ ਸਿਰਫ 30 ਅਪ੍ਰੈਲ ਤੱਕ।
ਓਕੇ,
ਕੋਈ ਵੀ ਹੈਲਥ ਕੰਡੀਸ਼ਨ ਹੈਗੀ ਹੈ ਜਾਂ ਕੋਈ ਵੀ ਉਹਨਾਂ ਨੂੰ ਜੇ ਸਿਹਤ ਵਧੀਆ ਤਾਂ ਰੇਟ ਹੋਰ ਵਧੀਆ। 60 ਸਾਲ ਤੋਂ ਥੱਲੇ ਤਾਂ ਆਲਮੋਸਟ $922 ਨੇ ਜੀ। ਜੇ ਹਾਂ 60 ਸਾਲ ਤੋਂ ਥੱਲੇ ਨੇ, ਕੋਈ ਹੈਲਥ ਇਸ਼ੂ ਹੈ, ਉਹਨਾਂ ਦਾ ਰੇਟ ਡਿਫਰੈਂਟ, ਪਰ ਉਹ ਵੀ ਐਲੀਜੀਬਲ ਨੇ ਡਿਸਕਾਊਂਟ ਵਾਸਤੇ। ਫਿਰ ਕੋਈ 70 ਸਾਲ ਦਾ, 80 ਸਾਲ ਦੇ, ਹਰੇਕ ਨੂੰ। ਪਰ ਨਾਲੇ ਇਹ ਹੈ ਵੀ ਸਾਨੂੰ ਇਹ ਨਹੀਂ ਵੀ ਜਿਹੜੀ ਆਹ ਚੀਜ਼ ਸਸਤੀ ਉਹ ਵਧੀਆ, ਪਰ ਹਰੇਕ ਦੀ ਕੰਡੀਸ਼ਨ ਵੀ ਦੇਖਦੇ ਹਾਂ, ਕਿਉਂਕਿ ਸਸਤੀ ਵਾਲੀਆਂ ਚੀਜ਼ਾਂ ਦੇ ਵਿੱਚ ਕਈ ਵਾਰੀ ਸਾਨੂੰ ਸਟੇਬਿਲਿਟੀ ਪੀਰੀਅਡ ਨਹੀਂ ਪੂਰਾ ਹੁੰਦਾ, ਕਿਉਂਕਿ ਇਹ ਕੰਪਨੀਆਂ ਸਸਤੀਆਂ ਤਾਂ ਨੇ, ਕਹਿੰਦੇ ਵੀ ਸਸਤੀ, ਕਈ ਵਾਰੀ ਹੁੰਦਾ ਸਸਤੀ ਕਵਰ ਨਹੀਂ ਕਰਨਾ ਤਾਂ ਸਸਤੀਆਂ ਨੇ, ਕਿਉਂਕਿ ਜਿਹਨਾਂ ਕੋਲ ਨਹੀਂ ਹੈਗਾ ਰੇਟ, ਅਗਲਾ ਨੇ ਸਸਤੀਆਂ ਤਾਂ ਕਵਰ ਹੀ ਨਹੀਂ ਕਰਨਾ ਇਹਨਾਂ ਨੇ। ਪਰ ਉਹ ਇਹ ਇਸ ਕਰਕੇ ਸਸਤੀਆਂ ਨੇ ਕਿਉਂਕਿ ਉਹਨਾਂ ਦੇ ਵਿੱਚੋਂ ਚੀਜ਼ਾਂ ਕੁਛ ਕੱਢ ਲਈਆਂ, ਪਰ ਕੁਛ ਉਹਨਾਂ ਨੇ ਚੀਜ਼ਾਂ ਦੇ ਦਿੱਤੀਆਂ ਵੀ ਕਈ ਵਾਰੀ ਜਿਹੜੀਆਂ ਬੇਸਿਕ ਚੀਜ਼ਾਂ ਉਹ ਹੈਗੀਆਂ, ਪਰ ਸਟੇਬਿਲਿਟੀ ਚਾਹੀਦੀ ਹੈ।
ਕੱਢ ਲਈ।
ਕੋਈ ਦੀ ਸਿਹਤ ਬਿਲਕੁਲ ਵਧੀਆ, ਉਹਨਾਂ ਦਾ ਕੋਈ ਚਿੰਤਾ ਹੀ ਨਹੀਂ ਹੈਗੀ।
ਜੀ, ਸਮਝ ਗਿਆ ਜੀ। 30 ਅਪ੍ਰੈਲ ਤੱਕ ਹੈ।
ਬਿਲਕੁਲ ਜੀ।
ਕੋਈ ਬੱਚਾ ਕਹਿੰਦਾ ਜੀ ਮੇਰੇ ਮਾਪਿਆਂ ਨੇ ਤਾਂ ਸਤੰਬਰ 'ਚ ਆਉਣਾ ਹੈ, ਮੈਨੂੰ ਫਾਇਦਾ ਕੀ ਹੋਇਆ ਉਹਦਾ?
ਜੀ ਬਹੁਤ ਵਧੀਆ ਕੁਐਸਚਨ ਹੈ ਵੀ ਤੁਹਾਡਾ। ਹੁਣ ਜੇ ਅੱਜ ਆਪਾਂ ਕਵਰੇਜ ਲਈ, ਇਹਦਾ ਮਤਲਬ ਨਹੀਂ ਅੱਜ ਹੀ ਸ਼ੁਰੂ ਹੋ ਜਾਊਗੀ, ਸ਼ੁਰੂ ਸਤੰਬਰ 'ਚ ਹੀ ਹੋਊਗੀ, ਪਰ ਅਸੀਂ ਫਾਇਦਾ ਪ੍ਰਾਈਸ ਅੱਜ ਵਾਲੀ ਲੌਕ ਕਰਤੀ, ਜਿਹੜੀ ਸਪੈਸ਼ਲ ਵਿਸਾਖੀ ਸਪੈਸ਼ਲ ਹੈ, 30 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆਹੀ ਪ੍ਰਾਈਸ ਦੀ ਲੌਕ ਕਰਤੀ।
ਪ੍ਰਾਈਸ ਓਕੇ,
ਸ਼ੁਰੂ ਉਦੋਂ ਹੋਊਗੀ, ਭਾਵੇਂ ਸਤੰਬਰ 'ਚ ਆਉਂਦੇ, ਦਸੰਬਰ 'ਚ ਆਉਂਦੇ ਨੇ ਜਾਂ ਉਦੋਂ ਪਹਿਲਾਂ ਆਉਂਦੇ ਨੇ, ਫ੍ਰੀ ਅਸੀਂ ਡੇਟ ਚੇਂਜ ਕਰਾ ਸਕਦੇ ਹਾਂ ਉਸ ਇਫੈਕਟਿਵ ਡੇਟ ਤੋਂ ਪਹਿਲਾਂ ਪਹਿਲਾਂ, ਕੋਈ ਇਸ਼ੂ।
ਯਾਨੀ ਕਿ ਪ੍ਰੀ ਅਪਰੂਵਡ ਜਿਵੇਂ ਮੌਰਗੇਜ ਹੁੰਦੀ ਹੈ ਉਹ ਕਰਵਾ ਕੇ ਰੱਖ ਲਈ, ਰੇਟ ਉਹੀ ਮਿਲੇਗਾ ਭਾਵੇਂ ਆਉਣ ਬਾਅਦ ਦੇ ਵਿੱਚ।
ਹਾਂਜੀ ਬਿਲਕੁਲ, ਸੇਵਿੰਗ ਹੋ ਗਈ, ਕਿਉਂਕਿ ਸਾਨੂੰ ਪਤਾ ਵੀ ਇਹ ਪੈਸੇ ਤਾਂ ਲਾਉਣੇ ਹੀ ਲਾਉਣੇ ਨੇ। ਜਿੱਦਾਂ ਆਪਾਂ ਗੱਲ ਕਰਦੇ ਹਾਂ ਵੀ ਇੱਕ ਹੈਡ ਸਟਾਰਟ ਹੋ ਗਈ, ਹੁਣ ਇਹ ਵੀ ਸਾਨੂੰ ਪਤਾ ਇਸ ਤੋਂ ਸਪੈਸ਼ਲ ਚੱਲ ਰਿਹਾ, ਹੁਣ ਇਸ ਚੀਜ਼ ਦਾ ਫਾਇਦਾ ਚੱਕ ਸਕਦੇ ਹਾਂ।
ਜੀ। ਨਗਰ ਕੀਰਤਨ ਵਾਲੇ ਦਿਨ ਛੋਲੇ ਭਟੂਰੇ ਕਿੱਥੇ ਲਾਉਂਗੇ ਜੀ?
ਬਿਲਕੁਲ ਜੀ, ਆਪਣੇ 128 ਤੇ 76 ਏ, ਜਿਹੜਾ 76 ਏ ਤੇ ਬਿਲਕੁਲ ਕਾਰਨਰ ਤੇ ਆਪਣਾ ਹਮੇਸ਼ਾ ਹੀ ਸੇਵਾ, ਬਿਲਕੁਲ ਟੈਂਟ ਲੱਗਿਆ ਹੋਇਆ ਥਿੰਕ ਇੰਸ਼ੋਰੈਂਸ ਦਾ, ਤੇ ਉੱਥੇ ਜ਼ਰੂਰ ਆ ਕੇ ਮਿਲ, ਕਿਉਂਕਿ ਬਹੁਤ ਲੋਕ ਨੇ ਜਿਹੜੇ ਹੁਣ ਸੁਣਦੇ ਨੇ, ਕਈ ਵਾਰੀ ਨਹੀਂ ਮਿਲ ਸਕਦੇ, ਪਰ ਉੱਥੇ ਹੁਣ ਪਤਾ ਵੀ ਆ ਕੇ ਸਾਨੂੰ ਆ ਕੇ ਮਿਲੋ ਤੇ ਸਾਡੀ ਵੀ ਹੌਸਲਾ ਅਫਜ਼ਾਈ ਹੁੰਦੀ ਜਾਂ ਆ ਕੇ ਜਦੋਂ ਮਿਲਦੇ ਨੇ ਇੱਕ ਪਰਿਵਾਰ ਬਣ ਜਾਂਦਾ ਵੱਡਾ।
ਉਹ ਟੈਂਟ ਲੱਗਾ ਹੁੰਦਾ ਤਾਂ ਜੀ।
ਕਈ ਵਾਰੀ ਹੁੰਦਾ ਕਈਆਂ ਨੇ ਫੋਨ 'ਤੇ ਡੀਲ ਕੀਤਾ ਹੁੰਦਾ, ਕਦੀ ਮਿਲੇ ਹੀ ਨਹੀਂ ਹੁੰਦੇ, ਪਰ ਆ ਕੇ ਜਦੋਂ ਮਿਲਦੇ ਬਹੁਤ ਵਧੀਆ ਲੱਗਦਾ।
ਲਓ ਜੀ,
ਤਾਂ ਸਾਰਿਆਂ ਨੂੰ ਇਹ ਵੀ ਪਲੀਜ਼ ਜ਼ਰੂਰ ਜਦੋਂ ਤੁਸੀਂ ਆਓ 128 ਤੇ 76 ਤੇ 76 ਏ ਤੇ ਥਿੰਕ ਇੰਸ਼ੋਰੈਂਸ, ਜ਼ਰੂਰ ਸਾਨੂੰ ਮਿਲ ਕੇ ਸਾਡੀ ਟੀਮ ਨੂੰ ਮਿਲ ਕੇ ਜਾਓ ਤੇ ਅਸੀਂ ਨਾਲੇ ਗਿਫਟ ਵੀ ਮਿਲੂਗਾ ਜੀ ਨਾਲੇ।
ਲਓ ਜੀ, ਤੁਹਾਡੇ ਨਾਲ ਤਿੰਨ ਸਵਾ ਦਾ ਰਿਹਾ, ਅਸੀਂ Sanjha TV ਦਾ ਟਰੱਕ ਤੇ ਪੂਰਾ ਕਰਿਊ ਲੈ ਕੇ ਤੁਹਾਡੇ ਘਰੇ ਪਹੁੰਚਾਂਗੇ ਉਸ ਦਿਨ, ਨਗਰ ਕੀਰਤਨ ਵਾਲੇ ਦਿਨ। ਤੁਹਾਡਾ ਤਹਿ ਦਿਲੋਂ ਧੰਨਵਾਦ। ਇੱਕ ਵਾਰੀ ਨੰਬਰ ਜ਼ਰੂਰ ਛੱਡ ਦਿਓ, ਤੁਹਾਡਾ ਆਪਣਾ ਛੱਡਿਓ, ਗੜਬਈ ਦਾ ਨਾ ਛੱਡਿਓ। ਤੁਹਾਡਾ ਨੰਬਰ ਕੀ ਹੈ ਜੀ?
ਹਾਂਜੀ, ਸਾਡਾ ਨੰਬਰ ਹੈ, ਨੰਬਰ ਸਖਾਲਾ ਹੈ ਜੀ, 604 ਤਾਂ ਹੈਗਾ ਹੀ ਹੈਗਾ, 8 ਤੋਂ 8 ਕੰਮ ਹੈ ਜੀ, ਸੱਤੇ ਦਿਨ 7, ਤੇ ਆਪਣੇ BC ਦੋ ਲੋਕੇਸ਼ਨ, ਇੱਕ ਸਰੀ ਤੇ ਐਬਟਸਫੋਰਡ, ਪਿੱਛੇ ਬਾਬੇ ਦਾ 13 ਹੈ ਜੀ, 604 828 7213।
ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਜੀ ਆਪਾਂ।
ਸਤਿ ਸ਼੍ਰੀ
ਰੱਬ ਰਾਖਾ ਜੀ। thinkinsurance.ca, Parminder Singh Thind insurance ਦੇ ਬਾਦਸ਼ਾਹ ਇਸ ਕਰਕੇ ਜਾਣੇ ਜਾਂਦੇ ਆ ਕਿਉਂਕਿ ਫੋਨ ਤਕਰੀਬਨ ਜ਼ਿਆਦਾਤਰ ਆਪ ਚੁੱਕਦੇ ਆ। 604 828 7213। ਤੇ ਅਗਲਾ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਰੱਬ ਰਾਖਾ ਜੀ।